ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਦੋਸਤੋ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ। ਕੋਈ ਅੱਠ ਸੱਤ ਨਾਗ ਹਰ ਰੋਜ਼ ਤੁਹਾਨੂੰ ਨਵੇਂ ਵੇਖਣ ਦੇ ਵਿੱਚ ਮਿਲ ਜਾਂਦੇ ਆ। ਅੱਜ ਤਕਰੀਬਨ ਟੋਟਲ ਤੁਹਾਨੂੰ ਛੇ ਪਸ਼ੂ ਦਿਖਾਉਣੇ ਆ, ਪੰਜ ਵਹਿੜਾਂ, ਇੱਕ ਮੱਝ ਤੋਕੜ ਗੱਬਣ। ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਨਾਲ ਬੱਚੇ। ਕੀ ਰੇਟ ਦੋਸਤੋ, ਕੀ ਦੁੱਧ ਆ ਇਹਨਾਂ ਦੇ ਥੱਲੇ, ਉਹ ਪੂਰੀ ਜਾਣਕਾਰੀ ਮਿਲ ਜੂਗੀ। ਇੱਕ ਉੱਚੇ ਬੱਚੇ ਦੇ ਵਿੱਚ ਵਹਿੜ ਦਿਖਾਵਾਂਗੇ ਤੇ ਇੱਕ ਜਰਸੀ ਅੰਗ ਦੇ ਵਿੱਚ ਬਿਲਕੁਲ ਗੱਬਣ ਤਿਆਰ ਵਹਿੜ ਹੋਊਗੀ। ਇੱਕ ਦੋਸਤੋ ਮੱਝ ਤੁਹਾਨੂੰ ਦਿਖਾਵਾਂਗੇ ਤੋਕੜ ਗੱਬਣ, ਠੀਕ ਆ। ਸੋ ਇਹ ਟੋਟਲ ਛੇ ਪਸ਼ੂ ਆ। ਤਰੀਕ ਅੱਜ ਦੋਸਤੋ ਤੁਸੀਂ ਨੋਟ ਕਰ ਲਓ, ਅੱਜ ਤੇਈ ਮਈ ਤੇ ਸਮਾਂ ਕੋਈ ਦੁਪਹਿਰ ਦੇ ਢਾਈ ਵਜੇ ਦਾ। ਆਓ ਲੈਂਦੇ ਆ ਪੂਰੀ ਡਿਟੇਲ, ਕਰਦੇ ਆ ਗੱਲਬਾਤ ਵੀਰ ਝੰਡਾ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਸਾਰੇ ਮੇਰੇ ਵੀ ਵੇਖ ਰਹੇ ਮੇਰੇ ਵੀਰ ਭਰਾ ਜੋ ਵੀ ਆ ਚੈਨਲ ਨੂੰ, ਸਾਰਿਆਂ ਨੂੰ ਸੰਧੂ ਚੈਨਲ ਵੱਲੋਂ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਝੰਡੇ।
ਹਾਂਜੀ ਹਾਂਜੀ
ਤੇ ਅੱਛਾ ਵੀਰ ਝੰਡਾ ਸਿੰਘ, ਅੱਜ ਪਸ਼ੂ ਆਪਣੇ ਕੋਲ ਛੇ ਨਾਗ ਆ, ਜਿੱਦਾਂ ਆਪਾਂ ਦਰਸਾ ਦਿੱਤਾ ਵਿੱਚ।
ਹਾਂਜੀ।
ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ।
ਤਾਜ਼ੀਆਂ ਸੂਈਆਂ ਵੀਰ ਜੀ, ਰਾਤ ਸੂਈਆਂ ਦੋ ਵਹਿੜਾਂ।
ਅੱਛਾ
ਹਾਂਜੀ ਹਾਂਜੀ, ਇੱਕ ਪਰਸੋਂ ਦੀ ਵਹਿੜ ਸੂਈ ਆ, ਹਰਿਆਣਵੀ ਨਸਲ ਦੀ, ਬਹੁਤ ਵਧੀਆ ਸੀਲ ਸਲਾਗਾ ਵੱਛੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਪਹਿਲਾ ਸੂਆ ਸੂਈ ਆ।
ਅੱਛਾ ਜੀ,
ਹਾਂਜੀ ਹਾਂਜੀ, ਇੱਕ ਵੱਡੀ ਐਚ ਐਫ ਆ ਵਹਿੜ ਸੂਈ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਜਾਇਜ਼ ਹੀ ਆ ਵੀਰ ਜੀ, ਜਾਇਜ਼ ਹੀ ਆ।
ਤੇ ਮੁੱਲ ਫਿਰ ਬਿਲਕੁਲ ਜਾਇਜ਼ ਹੈ? ਠੀਕ ਹੈ ਜੀ।
ਹਾਂਜੀ, ਮੁੱਲ ਬਿਲਕੁਲ ਜਾਇਜ਼ ਹੀ ਆ ਵੀਰ ਜੀ।
ਲਓ ਵੀ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤੇ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਲੈ ਕੇ ਵੀਰ ਝੰਡਾ ਸਿੰਘ ਤੋਂ ਆਪਾਂ ਦੇ ਦਿੰਨੇ ਆ।
ਹਾਂਜੀ ਹਾਂਜੀ
ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸਾਂਝੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਪਹੁੰਚ ਹੋ ਸਕੇ। ਲੈ ਵੀ ਵੀਰ ਝੰਡੇ, ਸ਼ੁਰੂਆਤ ਇਸੇ ਵੈੜ ਤੋਂ ਕਰ ਲਈਏ, ਐਚ ਐਫ ਬਰੀਡ ਦੀ ਇਸ ਨਸਲ ਵਾਲੀ ਵੈੜ।
ਹਾਂਜੀ ਵੀਰ ਜੀ, ਇਹ ਪਹਿਲਾ ਸੂਆ ਸੂਈ ਆ।
ਕੀ ਸੂਆ ਵੀਰ ਦਾ, ਕਿੰਨੇ ਕੁ ਦਿਨਾਂ ਦੀ ਸੂਈ? ਪਹਿਲਾ ਦਿਨ ਅੱਜ ਕਿੰਨੇ ਹੋ ਗਏ ਜੀ?
ਹਾਂਜੀ ਹਾਂਜੀ, ਤੇ ਆ ਨਾ ਵੀਰ ਜੀ, ਸਵੇਰੇ ਤੜਕੇ ਸੂਈ ਅੱਜ। ਆ ਵੇਖੋ, ਹਾਂਜੀ ਹਾਂਜੀ, ਆ ਵੇਖੋ, ਅਜੇ ਤਾਂ ਮੋਰਨਿੰਗ ਸੂਈ ਆ ਇਹ ਆਪਾਂ।
ਅੱਜ ਹੀ ਮਾਰਨਿੰਗ ਨਾਲਾਂ ਨੂਲਾਂ ਉਸੇ ਤਰ੍ਹਾਂ ਹਨਾ।
ਹਾਂਜੀ ਹਾਂਜੀ, ਤੇ ਬਾਕੀ ਹਾਂਜੀ, ਤੇ ਦੂਜਾ ਚੋਈ ਆ ਇਹ ਮੇਰੇ ਹਿਸਾਬ ਨਾਲ ਬਾਰਾਂ ਕੁ ਵਜੇ ਵੀਰ ਚੋਈ, ਨਾਲੇ ਬੱਚਾ ਚੰਗਾ ਆ ਇਹ।
ਲਓ ਜੀ, ਠੀਕ ਹੈ। ਬੱਚਾ ਮਗਰ ਕੀ ਆ ਗਿਆ ਵੀਰ?
ਹਾਂਜੀ, ਬੱਚਾ ਵਾ ਜੀ।
ਲਓ ਜੀ, ਮਗਰ ਬੱਚਾ ਦੋਸਤੋ, ਠੀਕ ਆ।
ਹਾਂ ਹਾਂਜੀ ਹਾਂਜੀ, ਇੱਕ ਇਹ ਨਾ ਥੋੜਾ ਢਿੱਲਾ ਗੜਾ ਬੱਚੇ ਦਾ ਨਾ ਕਰਦੀ ਬੜਾ, ਤੇ ਬੱਚਾ ਵੀ ਚੁੰਗੀ ਚੰਗੀ ਗਿਆ ਵਾ, ਤੇ ਉਹਦਾ ਕਰਕੇ ਨਾ ਥੋੜੀ ਜੀ ਨੁਚੜੀ ਨਚੜੀ ਵੈੜ ਪੂਰੀ ਬਣੀ ਆ। ਵੇਖੋ ਥਣ ਥੁਣ ਬਹੁਤ ਹੋਇਆ ਕਰਮ ਵਾਲੀ ਨੂੰ, ਝੋਲਾ ਝਾਲਾ ਬੜਾ ਵਧੀਆ ਲੱਗਾ।
ਹੂੰ
ਵੇਖੋ ਢੇਲਾਂ ਢੁੱਲਾਂ ਐ ਕੱਢੀਆਂ ਪਈਆਂ ਨੇ ਸਾਰਾ ਕਰਮ ਵਾਲੀ ਨੇ।
ਠੀਕ ਹੈ ਜੀ। ਲਓ ਦੋਸਤੋ, ਮਗਰ ਬੱਚਾ ਹੈ, ਰਾਤ ਹੀ ਸੂਈ ਹੈ, ਠੀਕ ਆ ਜੀ।
ਹਾਂ ਹਾਂਜੀ ਹਾਂਜੀ, ਆ ਵੇਖੋ, ਓਏ ਹੋਏ,
ਤੇ ਬੱਚਾ ਮਗਰ ਬੱਚਾ ਮੇਲ ਕਾਫ ਆ।
ਆ ਵੇਖੋ ਬੱਚਾ ਵੀ ਮੈਂ ਨਾ।
ਜੀਰ ਜੂਰ ਪੈ ਗਈ ਸੀਗੀ।
ਹਾਂਜੀ ਹਾਂਜੀ ਵੀਰ ਜੀ, ਪੂਰੀ ਚੁੱਕ ਤਾਂ ਪੁੱਤ ਠਾ ਤਾ ਵਧੀਆ।
ਲਓ ਵੀ, ਜੇਰ ਜੂਰ ਪ੍ਰੋਪਰ ਪੈ ਗਈ ਸੀ, ਠੀਕ ਹੈ ਜੀ।
ਹਾਂਜੀ ਹਾਂਜੀ, ਜੇਰ ਜੂਰ ਐ ਪੈ ਗਈ ਵੀਰ ਜੀ, ਕੋਈ ਗੱਲ ਨਹੀਂ।
ਸੋ ਬੱਚਾ ਇੱਕ ਵਾਰੀ ਤੁਹਾਨੂੰ ਆਹ ਖੜਾ ਕਰਕੇ ਬੱਚਾ ਦਿਖਾ ਦੇਗੇ।
ਹਾਂ ਹਾਂ ਹਾਂ, ਆ ਵੇਖੋ।
ਆਹ ਬੱਚਾ ਵੇਖੋ, ਠੀਕ ਆ। ਸੋ ਡੱਬਾ ਬੱਚਾ ਮਗਰ ਤੇ ਡੱਬਾ ਹੀ ਪ੍ਰਿੰਟ, ਡੱਬੀ ਪ੍ਰਿੰਟ ਦੇ ਵਿੱਚ ਦੋਸਤੋ ਇਹ ਵਹਿੜ ਆ।
ਹੂੰ ਹੂੰ ਹਾਂ ਹੂੰ
ਥਣ ਥੁਣ ਪੂਰੇ ਹੱਥੀ ਚਵਾਈ ਵਾਲੇ ਆ, ਵੈਸੇ ਪੂਰਾ ਗੋਲ ਥਣ ਆ, ਮੋਟਾ ਥਣ। ਕੱਦ ਕਾਠ ਤੁਸੀਂ ਇਸ ਬੱਚੀ ਦਾ ਵੇਖ ਕੇ ਚੈੱਕ ਕਰੋ। ਆ ਲਓ ਜੀ। ਸੋ ਪਹਿਲਾ ਸੂਆ ਸੂਈ ਹੈ, ਠੀਕ ਆ ਜੀ, ਫਸਟ ਟਾਈਮਰ।
ਹਾਂ, ਤੋਰ ਪੁੱਤ ਪਰਾਂ ਲੈ ਜਾ ਲੈ ਜਾ।
ਸੋ ਕੱਦ ਵਜਨ ਪੂਰਾ, ਵੈਸੇ ਸੂ ਸਵਾ ਦੇ ਵਿੱਚ ਪਸ਼ੂ ਆਇਆ, ਅੱਜ ਰਾਤ ਹੀ ਸੂਈ ਹੈ, ਠੀਕ ਆ।
ਹਾਂ
ਆ ਲਓ ਜੀ।
ਗਾਂ ਲੈ ਜਾ ਪੁੱਤ, ਲੈ ਜਾ, ਲੈ ਜਾ, ਗਾਂ ਲੈ ਜਾ, ਲੈ ਜਾ। ਤੇ
ਮਾਰਨਿੰਗ ਚੋਈਏ ਥੋੜੀ ਬਹੁਤੀ।
ਹਾਂਜੀ ਚੋਈ ਵੀਰ ਜੀ, ਪੰਜ ਸੱਤ ਕਿਲੋ ਨਾ ਬਹਿੰਦੀ ਜਦੋਂ ਵਿਚਾਰੀ ਤੇ ਬੌਲਾ ਬੜਾ ਵਗਦਾ ਹੈ, ਤੇ ਮੁੜ ਕੇ ਵਾਹਵਾ ਹੌਲੀ ਕੀਤੀ ਫਿਰ।
ਠੀਕ ਹੈ ਜੀ। ਆਹ ਨਾਲੇ ਗਰਮੀ ਉੱਤੋਂ ਬੜੀ ਆ।
ਹਾਂਜੀ ਹਾਂਜੀ, ਗਰਮੀ ਗੁਰਮੀ ਬੜੀ ਆ ਤੁਹਾਨੂੰ ਪਤਾ, ਤੇ ਫਿਰ ਉਹਦਾ ਕਰਕੇ ਨਾ ਖਾਲੀ ਡੰਗਰ।
ਹਾਂ, ਲਓ ਦੋਸਤੋ, ਬੌਲੇ ਤੇ ਚਵਾਈ ਜਿਹੜੀ ਆ ਪਹਿਲੇ ਡੰਗ ਹੋਈ ਆ ਅੱਜ ਮਾਰਨਿੰਗ।
ਹਾਂ ਹਾਂਜੀ,
ਤੇ ਬਾਕੀ ਚੋਣ ਚਣਾ ਭੂਰ ਛਟਾ ਪੂਰੀ ਮੋਟੀ ਧਾਰ।
ਵਧੀਆ ਵੀਰ ਜੀ, ਐ ਓਕੇ ਓਕੇ ਵੀਰ ਜੀ, ਸਾਰੇ ਐ ਵਧੀਆ ਬਿਲਕੁਲ ਕਰਮਾਂ ਵਾਲੀ ਦੇ ਕਿਤੇ ਮਸ। ਹਾਂਜੀ ਹਾਂ, ਚਵਾਈ ਬਹੁਤ ਵਧੀਆ, ਸੀਲ ਸਲੱਗ ਵੀ ਬੜੀ ਵਧੀਆ ਕਰਮਾਂ ਵਾਲੀ।
ਠੀਕ ਆ ਜੀ।
ਬਾਕੀ ਮੂੰਹੋਂ ਚਾਰ ਦੰਦ ਆ ਸੰਧੂ ਸਾਹਿਬ।
ਅੱਛਾ ਜੀ।
ਹਾਂਜੀ ਹਾਂਜੀ, ਵੱਛੀ ਬਿਲਕੁਲ ਕੂਲੀ ਆ, ਚਲੋ ਫਾਰਮੀ ਵੱਛੀ ਆ।
ਹਾਂ, ਲਓ ਦੋਸਤੋ, ਸੋ ਚੌਗੀ।
ਹਾਂਜੀ ਹਾਂਜੀ, ਤੇ ਬਹੁਤ ਵਧੀਆ ਵੱਛੀ ਵੀਰ ਜੀ, ਮੰਨ ਲਓ ਕੱਦ ਹਾਂਜੀ ਚੌਗੀ ਆ, ਸੀਲ ਸੂਲ ਵੀ ਪੂਰੀ ਆ ਫਿਰ ਕਰਮਾਂ ਵਾਲੀ। ਵੇਖੋ ਕੱਦ ਕਾਠ ਦੀ ਹਿਸਾਬ ਨਾਲ ਮੇਰੇ ਜਿੱਡੀ ਕਰਮਾਂ ਵਾਲੀ, ਤੁਹਾਨੂੰ ਪਤਾ ਸੂ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਤੇ ਝੰਡੇ ਵੀਰੇ ਦਾ ਮੁੱਲ ਦੱਸ ਦਿਓ ਕੀ ਕਰਦੇ ਲੈਣ ਦੇਣ।
ਮੁੱਲ ਵੀਰ ਜੀ, ਮੁੱਲ ਆਪਾਂ ਇਹਦਾ ਇਹ ਆ ਵੀ ਮੁੱਲ ਤੇ ਪਝੱਤਰ ਹਜ਼ਾਰ ਵੀਰ ਜੀ ਕਰਦੇ ਆ, ਤੇ ਸੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਵੀਰ ਜੀ।
ਹੂੰ, ਸੱਤਰ ਹਜ਼ਾਰ ਚੋਂ।
ਹਾਂਜੀ ਹਾਂਜੀ, ਸੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ। ਬੱਚੀ ਤੇ ਆ ਵੀਰ ਜੀ ਪਝੱਤਰ ਹਜ਼ਾਰ ਦੀ ਵੈਸੇ।
ਠੀਕ। ਹਾਂ ਹਾਂ
ਚਲੋ ਇੰਨਾ ਵਾ ਵੀ ਚਲੋ ਸੋਇਆ ਸਵਾਇਆ ਡੰਗਰ ਤੁਹਾਨੂੰ ਪਤਾ ਵਾ ਵੀ ਥੋੜਾ ਜਿਹਾ ਵੱਧ ਵਿਕਦਾ ਵਾ। ਮੰਨ ਲਓ ਇਹ ਆ ਵੀ ਦੂਜਾ ਮਾਰਾ ਬਹੁਤ ਬੇਸੀਲ ਸਲੱਗ ਪੂਰੀ ਆ।
ਹਾਂ
ਆ ਵੇਖੋ ਜੇਰ ਜੂਰ ਐ ਪ੍ਰੋਪਰ, ਆਪਣੇ ਕੋਲ ਵੀਡੀਓ ਹੈਗੀ ਸਾਰਾ ਕੁਝ।
ਹੂੰ,
ਆ ਵੇਖੋ ਥਣ ਥੂਣ ਇਹ ਆ ਵੀ ਜੇ ਆਖੇ ਤੇ ਮੰਨ ਲਓ ਆ ਵੇਖੋ ਬਿਲਕੁਲ ਸਾਰੇ ਓਕੇ ਆ।
ਬਿਲਕੁਲ ਜੀ।
ਆ ਵੇਖੋ ਭਾਵੇਂ ਜਿੱਧਰ ਦੀ ਮਰਜ਼ੀ ਕਰਮਾਰੀ ਨੂੰ ਆ।
ਆਹ ਕਰੋ ਚੈੱਕ।
ਆ ਵੇਖੋ ਸਾਰੇ।
ਠੀਕ ਹੈ ਜੀ।
ਹਾਂਜੀ, ਦੂਜੇ ਵੀ ਦੋ ਵਿਖਾ ਦਈਏ।
ਆਹ ਮਾਰ ਦਿਓ ਧਾਰਾਂ ਫਿਰ।
ਹਾਂ ਚਲੋ ਆ ਵੇਖੋ, ਉਹ ਡਰਦੀ ਡੁਰਦੀ ਆ ਪਹਿਲਣਾ, ਤੁਹਾਨੂੰ ਪਤਾ ਕੋਈ ਇਹ ਵੀ ਛੜ ਛੱਪਾ ਨਹੀਂ ਕੋਈ ਕਰਮਾਂ ਵਾਲੀ ਦੇ ਹੈਗਾ।
ਠੀਕ ਹੈ ਜੀ।
ਹਾਂਜੀ ਹਾਂਜੀ
ਲੈ ਵੀ ਵੀਰ ਝੰਡੇ, ਇਹ ਸੱਤਰ ਚੋਂ ਮਾਨਤਨ ਹੋ ਜਾਊਗਾ।
ਹਾਂਜੀ ਹਾਂਜੀ,
ਠੀਕ ਆ। ਸੈਕਿੰਡ ਨੰਬਰ ਤੇ ਜਿਹੜੀ ਆਹ ਵੈੜ ਖੜੀ ਆਪਣੇ ਕੋਲ
ਇਹ ਵੀਰ ਜੀ ਆ ਗਈ ਕਾਫੀ ਜਰਸੀ।
ਕਾਫੀ।
ਹਾਂਜੀ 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 ਹਾਂਜੀ, ਇਹ ਵੀ ਵੀਰ ਜੀ ਇਹ ਕੱਲ ਸਵੇਰੇ ਸੂਈ ਆ।
ਠੀਕ ਹੈ ਜੀ। ਹਾਂ ਹਾਂ ਠੀਕ ਹੈ ਜੀ।
ਹਾਂਜੀ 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 ਤੇ ਹਾਂਜੀ ਹਾਂਜੀ, ਇਹ ਕੱਲ ਮਾਰਨਿੰਗ ਸੂਈ ਆ ਵੀਰ ਜੀ।
ਲਓ ਦੋਸਤੋ, ਇਹ ਵੀ ਸਵੇਰੇ ਸੂਈ ਆ। ਅੱਜ ਮਾਰਨਿੰਗ ਹੈ ਕੱਲ? ਕੱਲ ਮਾਰਨਿੰਗ।
ਹਾਂਜੀ ਹਾਂਜੀ, ਕੱਲ ਮਾਰਨਿੰਗ ਸੂਈ ਆ ਇਹ।
ਲਓ ਵੀ ਦੂਜਾ ਦਿਨ ਆ ਦੋਸਤੋ, ਮਗਰ ਵੱਛੀ ਆ, ਨਾੜੂ ਤੇ ਬੱਚਾ ਤੇ ਸੂਆ ਦੂਜਾ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਵੱਛੀ ਬਹੁਤ ਮੰਨ ਲਓ ਗਿੱਲਾ ਨਾੜੂ ਆ, ਵੱਛੀ ਬੜੀ ਬਰੀਡ ਵਾਲੀ ਕਰਮਾਂ ਵਾਲੀ। ਵਿਖਾ ਪੁੱਤ ਇਹਨੂੰ ਮੂੰਹ ਵਿਖਾ ਦਾ। ਤੇ ਇਹ ਦੂਜਾ ਸੂਆ ਵਾ ਵੀਰ ਜੀ।
ਅੱਛਾ ਜੀ।
ਹਾਂਜੀ ਹਾਂਜੀ, ਤੇ ਬਾਕੀ ਆ ਚਲੋ ਸੂ ਸਵਾ ਜੇ ਤੁਹਾਨੂੰ ਪਤਾ ਤਾਜੇ ਤਾਜ਼ੀਆਂ ਵੱਛੀਆਂ ਸੂਈਆਂ ਵਾ। ਤੇ ਥੋੜਾ ਜਿਹਾ ਬੋਲਾ ਵੀਰ ਜੀ ਇਹਦੇ ਥੱਲੇ ਹੁਣ ਕਰਮਾਂ ਵਾਲੀ ਥੱਲੇ ਚੌਦਾਂ ਕਿਲੋ ਬੋਲਾ ਹੈਗਾ ਵੀਰ ਜੀ ਇਹਦੇ ਥੱਲੇ।
ਤੇ ਝੰਡੇ ਵੀਰ ਬੌਲਾ ਇਹਦੇ ਥੱਲੇ ਕਿੰਨਾ ਕੁ ਜੇ? ਠੀਕ ਆ ਜੀ।
ਹਾਂਜੀ ਹਾਂਜੀ, ਚੱਲ ਕਰਮਾਂ ਵਾਲੀ ਬੱਚਾ।
ਲਓ ਜੀ। ਸੋ ਦੋਸਤੋ, ਕੱਲ ਦੀ ਸੂਈ ਆ, ਚੌਦਾਂ ਕਿਲੋ ਬੌਲਾ। ਠੀਕ ਆ।
ਹਾਂਜੀ ਹਾਂਜੀ, ਤੇ ਨਹੀਂ ਵੀਰ ਜੀ ਸਾਫ਼ ਨਹੀਂ, ਮੰਨ ਲਓ ਇਹ ਗੱਲ ਹੈਗੀ ਆ ਵੀ ਹਿਸਾਬ ਨਾਲ ਦੂਜਾ ਡੰਗ ਸਵੇਰੇ ਚੋਈ ਅੱਜ।
ਸਾਫ ਕਰਤੀ ਬੌਲੇ ਤੋਂ ਕੱਲ ਹੀ? ਅੱਛਾ।
ਹਾਂਜੀ ਹਾਂਜੀ, ਕੱਲ ਮੋਰ ਕੱਲ ਮੁੜ ਕੇ ਮੰਨ ਲਓ ਇਹ ਵੀ ਜੇਰ ਜੂਰ ਤੋਂ ਬਾਅਦ ਆਈ ਤੁਹਾਨੂੰ, ਤੇ ਚਵਾਈ ਚੂਈ ਬੜੀ ਵਧੀਆ ਕਰਮਾਂ ਵਾਲੀ ਦੀ, ਤੇ ਸੀਲ ਸਲੱਗ ਵੀ ਏਡੀ ਵਧੀਆ ਕਰਮਾਂ ਵਾਲੀ ਵੀ ਇਹਨੂੰ ਮੰਨ ਲਓ ਵੀ ਭਾਵੇਂ ਦੋਵੇਂ ਬੰਨੇ ਬਹਿ ਕੇ ਚੋਈ ਜਾਓ।
ਹਾਂ ਹਾਂ, ਠੀਕ ਆ ਜੀ।
ਹਾਂਜੀ ਹਾਂਜੀ, ਬਹੁਤ ਤੁਹਾਨੂੰ ਦੱਸਾਂ ਫਰਟੀਲੀ ਵੈ ਵੱਛੀ ਆ।
ਠੀਕ ਆ, ਠੀਕ ਆ। ਲਿਆਓ ਜੀ।
ਲੈ ਜਾ ਪੁੱਤ ਲੰਮੀ ਲੰਮੀ ਲੈ ਜਾ, ਲੈ ਜਾ।
ਲਓ ਜੀ, ਠੀਕ ਆ।
ਹਾਂਜੀ ਤੇ
ਸੋ ਕੱਦ ਕੁੱਦ ਵੀ ਦੋਸਤੋ ਵਧੀਆ ਆਇਆ, ਠੀਕ ਆ। ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਮੀਡੀਅਮ ਵੀ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ।
ਹਾਂਜੀ ਹਾਂ ਹਾਂ
ਮਗਰ ਬੱਛੀ ਤੇ ਕੋਈ ਚੌਦਾਂ ਕਿਲੋ ਬੋਲਾ ਝੰਡਾ ਸਿੰਘ ਕਹਿੰਦਾ ਵੀ ਆਪਾਂ ਚੋਇਆ ਇਹਦਾ, ਠੀਕ ਆ।
ਹਾਂ
ਬਾਕੀ ਥਣ ਥੁਣ ਬਹੁਤ ਵਧੀਆ, ਹਵਾਨਾ ਲੇਵਾ ਜਿੰਨਾ ਅੱਗੇ ਓਨੇ ਪਿੱਛੇ।
ਬਾਕੀ ਇਹ ਗੱਲ ਹੈਗੀ ਵੀਰ ਜੀ, ਚੱਲੂਗੀ ਕਰਮਾਂ ਵਾਲੀ। ਇਹ ਆ ਵੀ ਆਪਣਾ ਮੰਨ ਲਾ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਉਹਨਾਂ ਚੋਇਆ ਵਾ ਪਿਛਲੇ ਸੂਏ ਵੀਰ ਜੀ ਇਹਦੇ ਪਹਿਲਣ ਥੱਲਿਓ।
ਹਾਂ, ਅੱਛਾ ਅੱਛਾ,
ਹਾਂਜੀ ਹਾਂਜੀ। ਤੇ ਚਲੋ ਮੰਨ ਲਓ ਹੁਣ ਵੀ ਸੋਹਣੀ ਸਟਾਰਟਿੰਗ ਆ ਕਰਮਾਂ ਵਾਲੀ ਦੀ, ਫਿਰ ਚਵਾ ਚੂ ਬਹੁਤਾ ਵਧੀਆ ਕਰਮਾਂ ਵਾਲੀ ਨੂੰ ਲੱਗਾ।
ਹੂੰ ਹੂੰ ਹੂੰ।
ਹਾਂਜੀ ਹਾਂਜੀ
ਲਓ ਜੀ, ਮਗਰ ਵੱਛੀ ਆ ਤੇ ਬੌਲੇ ਤੇ ਦੋਸਤੋ ਚੱਲ ਰਹੀ ਆ, ਠੀਕ ਆ।
ਹਾਂਜੀ, ਵੱਛੀ ਬਹੁਤ ਵਧੀਆ। ਹਾਂਜੀ ਹਾਂਜੀ।
ਬਾਕੀ ਥਣ ਭਾਂਡਾ ਬਿਲਕੁਲ ਤੁਹਾਨੂੰ ਇੱਕ ਵਾਰੀ ਥੋੜਾ ਹੋਰ ਨੇੜਿਓਂ ਦਿਖਾ ਦਈਏ।
ਹਾਂ, ਆਹ ਵੇਖੋ ਆਰਡਰ ਉਡਰ ਬਹੁਤ ਵੇਖੋ, ਆ ਵੇਖੋ ਤੇ ਮੰਨ ਲਓ ਸੀਲ ਸੂਲ ਬਹੁਤ ਕਰਮਾਂ ਵਾਲੀ ਵਧੀਆ, ਮਗਰਲੇ ਨਾਲ ਮਗਰਲੀ ਵੀਰ ਜੀ ਵਧੀਆ ਚੋਇਆ ਜਾਂਦਾ, ਗਾੜ ਨਾਲ ਗਾੜ ਚੋਈ ਜਾਂਦੀ ਵਧੀਆ, ਭਾਵੇਂ ਮਧਾਣੀ ਚੀਰਨੀ ਚੋਲੋ ਤੇ ਭਾਵੇਂ ਮਗਰਲੇ ਨਾਲ ਮਗਰਲੀ ਚੋਲੋ, ਪੋਲਾ ਚਵਾ ਵਾ ਮੰਨ ਲਓ।
ਆਹ ਦੇਖੋ ਜੀ, ਆਹ ਲਓ। ਠੀਕ ਆ ਜੀ, ਠੀਕ ਆ।
ਫਿਰ ਸੀਲ ਸੂਲ ਵੀ ਕਰਮਾਂ ਵਾਲੀ ਪੂਰੀ ਆ, ਨਹੀਂ ਤੇ ਆ ਵੇਖੋ ਜਿੱਦਾਂ, ਨਹੀਂ ਤੇ ਤੁਹਾਨੂੰ ਪਤਾ ਡੰਗਰ ਕਈ ਵਾਰੀ ਕਿ ਨਹੀਂ।
ਹਾਂ ਹਾਂ।
ਹਾਂ, ਆ ਵੇਖੋ
ਤੇ ਇਹ ਝੰਡੇ ਕਿੰਨੇ ਦੀ ਦੇ ਦਈਏ ਵੀਰ?
ਵੀਰ ਜੀ, ਇਹ ਆਪਾਂ ਹਾਂ ਨਾ ਵੀਰ ਜੀ ਇਹ ਛਪੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਛਪੰਜਾ ਦੀ।
ਮਾਂ ਮੁੱਲ ਭਾਵੇਂ ਕੋਈ ਸੱਠ ਕਰ ਲੇ, ਪੈਂਹਠ ਕਰ ਲੇ, ਪਰ ਨਹੀਂ ਉਹ ਕੰਮ ਨਹੀਂ ਆਪਾਂ ਦੇਣ, ਹਾਂ ਨਾ ਵਾਲਾ ਹੀ ਵੀਰ ਜੀ ਕਰਨਾ।
ਹਾਂ, ਛਪੰਜਾ ਹਜ਼ਾਰ।
ਹਾਂਜੀ, ਛਪੰਜਾ ਹਜ਼ਾਰ ਦੀ ਵੀਰ ਜੀ ਵੱਛੀ ਦਵਾਂਗੇ, ਹਾਂ ਨਾ ਜੇ ਤੋਂ ਦੋ ਸੌ ਰੁਪਈਆ ਵੀਰ ਜੀ ਛੋੜ ਹੋਣੀ ਹੈ।
ਠੀਕ ਆ ਜੀ।
ਬਾਕੀ ਇਹ ਆ ਵੀ ਤੁਹਾਨੂੰ ਪਤਾ ਵੱਛੀ, ਚਲੋ ਇਹ ਆ ਵੀ ਮੰਨ ਲਓ ਜਿਹੜਾ ਵਾ ਜੇ ਨਿੱਕੀ ਨੀ ਗੀ, ਮੰਨ ਲਓ ਵੀ ਵੱਡੀਆਂ ਵੱਡੀਆਂ ਵੱਛੀਆਂ ਚ ਆਉਂਦੀ ਵੀਰ ਜੀ, ਕੱਦ ਕੁੱਦ ਸੋਹਣਾ ਵਾ।
ਹੂੰ, ਆ ਠੀਕ ਆ ਜੀ।
ਬਾਕੀ ਆਹ ਵੇਖੋ, ਆਹ ਬੜੀ ਵਧੀਆ ਕਰਮਾਂ ਵਾਲੀ।
ਆ ਮਗਰ ਤੋਹਫਾ ਹੈ।
ਹਾਂਜੀ, ਇਹ ਵੀ ਤੋਹਫਾ ਵਾ ਤੇ ਇਹ ਵੀ ਤੋਹਫਾ ਹੀ ਆ ਗਰਮੀਆਂ ਦਾ ਵਿਚਾਰੀ, ਨਾ ਇਹਨੇ ਘਰਕਣਾ ਨਾ ਕੁਛ ਨਾ ਕਰਮਾਂ ਵਾਲੀ ਨੇ।
ਲੈ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਲਓ ਜੀ, ਛਪੰਜਾ ਹਜ਼ਾਰ ਦੇ ਵਿੱਚ ਦੋਸਤੋ ਇਹ ਤੁਹਾਨੂੰ ਵੈੜ ਮਿਲ ਜੂਗੀ। ਦੂਜਾ ਨੰਬਰ ਆ, ਠੀਕ ਆ।
ਹੂੰ ਹਾਂਜੀ ਹਾਂਜੀ। ਮੁੱਲ ਭਾਵੇਂ ਹਾਂਜੀ ਹਾਂ ਵੱਛੀ ਵੱਛੀ ਹਾਂਜੀ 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 ਹਾਂਜੀ।
ਤੇ ਸੂਈ ਸਵਾਈ ਆ ਕਰਮਾਂ ਵਾਲੀ, ਬਿਲਕੁਲ ਤਾਜੀ, ਬੱਚਾ ਮਗਰ ਵੱਛੀ ਆ। ਸੋ ਇਹ ਵੀ ਵਾਧੇ ਵਾਲੀ ਗੱਲ ਆ, ਮਗਰ ਵੱਛੀ ਆ।
ਪਰ ਵੱਛੀ ਵੀ ਬਹੁਤ, ਵੱਛੀ ਵੀ ਬੜੀ ਸੀਲ ਸਲਾਗਾ ਨੂੰ ਸਾਹਿਬ, ਚਵਾ ਚੂ ਬਹੁਤ ਸੋਹਣਾ ਕਰਮਾਂ ਵਾਲੀ ਦਾ।
ਲੈ ਠੀਕ ਆ ਜੀ, ਠੀਕ ਆ। ਤੇ ਝੰਡੇ ਵੀ ਅੱਗੇ ਜਿਹੜੀ ਆਪਣੇ ਕੋਲ ਆ ਗਈ, ਇਹਨੂੰ ਆਂਹਦੇ ਸੀ ਹਰਿਆਣੀ ਵੀ।
ਹਾਂਜੀ, ਇਹ ਹਰਿਆਣਵੀ ਨਸਲ ਵੀਰ ਜੀ, ਇਹ ਵੀ ਬਹੁਤ ਵਧੀਆ ਤੋਹਫਾ ਹੀ ਆ ਹਿਸਾਬ ਲਾ ਲਓ ਇਹ।
ਅੱਛਾ ਜੀ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ।
ਤਾਂ ਦੋਸਤੋ ਵਾਈਟ ਤੇ ਗ੍ਰੇ ਕਲਰ ਦੇ ਵਿੱਚ ਆ। ਤੇ ਸੂਆ ਕਿੰਨਵਾਂ ਸੂਈ ਫਿਰ?
ਇਹ ਵੀਰ ਜੀ ਆਪਣਾ ਐਰਕੀ ਨਾ ਮੰਨ ਲਓ ਇਹ ਆ ਵੀ ਪਹਿਲਾ ਸੂਆ ਹੀ ਸੂਈ ਆ।
ਪਹਿਲਣੀ ਆ।
ਹਾਂਜੀ, ਪਹਿਲਣੀ ਆ ਤੇ ਬੌਲਾ ਹੀ ਆ ਵੀਰ ਜੀ ਇਹਦੇ ਥੱਲੇ, ਇਹ ਪਰਸੋਂ ਸਵੇਰੇ ਸੂਈ ਆ ਤੇ ਬੌਲਾ ਹੀ ਆ ਵੀਰ ਜੀ ਇਹਦੇ ਵੀ ਅਜੇ ਆ ਬਸ।
ਅੱਛਾ, ਹਾਂਜੀ। ਬੋਲਾ
ਹਾਂਜੀ, ਵੱਛੀ ਦਾ ਜੇ ਬਿਲਕੁਲ ਗਿੱਲੇ ਨਾੜੂ ਤੇ ਵੱਛੀ ਇਹਦੇ ਵੀ ਮਗਰ।
ਮਗਰ ਵੀ ਵੱਛੀ।
ਹਾਂਜੀ ਹਾਂਜੀ, ਵੱਛੀ ਵੇਖੋ ਬਹੁਤ ਵਧੀਆ ਪਿਆਰੀ, ਆਹ ਵੇਖੋ, ਆਹ ਵੇਖੋ ਪਿਆਰੀ।
ਲਓ ਵੀ ਆਪ ਵੀ ਦੋਸਤੋ ਪਹਿਲਾ ਸੂਆ ਤੇ ਮਗਰ ਵੀ ਵੱਛੀ ਆ, ਠੀਕ ਆ। ਸੋ ਨਾੜੂ ਕਈ ਨਾ ਬੱਚੇ ਬੁੱਚੇ ਨਾਲ ਬੰਨੇ ਹੁੰਦੇ ਆ, ਆ ਫਿਰ ਵੀ ਥੋੜਾ ਜਿਹਾ ਹੈਗਾ, ਠੀਕ ਆ।
ਹਾਂ ਹਾਂਜੀ ਹਾਂਜੀ। ਉਹ ਪਤਾ ਗੱਲ ਕੀ ਹੈਗਾ ਵਾ, ਤੇ ਮੰਨ ਲਓ ਇਹ ਆ ਵੀ ਗਾੜੀਆਂ ਕੱਟ ਵੀ ਦਈਦਾ ਵਾ ਵੀ ਹੁਣ ਨਾ ਗਰਮੀ ਆ, ਸੁੱਕ ਜਾਂਦੇ ਆ ਨਾੜੂ ਤੇ ਛੇਤੀ ਲੈ ਜਾਂਦੇ ਆ।
ਹੂੰ ਹੂੰ, ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਤੇ ਉਹ ਇਹ ਆ ਵੀ ਮੁੜ ਕੇ ਕਈ ਵਾਰੀ ਤੁਹਾਨੂੰ ਪਤਾ ਗਾੜੀਆਂ ਜ਼ਖਮ ਜਾ ਤੇ ਬੜਾ ਵੀਰ ਜੀ ਚਵਾਈ ਬੜੀ ਸਵਾਦੀ ਕਰਮਾਂ ਵਾਲੀ ਦੀ, ਫਿਰ ਇਹ ਸੀਲ ਵੀ ਬੜੀ ਆ।
ਬਾਕੀ ਝੰਡੇ ਵੀਰ ਥਣ ਥੁਣ ਬੜਾ ਸਵਾਦੀ ਹੈ ਨਾ। ਹਾਂ ਠੀਕ ਹੈ ਜੀ।
ਹਾਂਜੀ ਹਾਂਜੀ। ਮਾੜਾ ਜਿਹਾ ਚਲੋ ਇਹ ਆ ਵੀ ਉਹਨਾਂ ਡਰਦੀ ਆ, ਚੱਲ ਕਰਮਾਂ ਵਾਲੀ ਗਾਂਹ।
ਥੋੜਾ ਡਰਦੀ ਆ, ਥੋੜਾ ਪਿੱਛੇ ਕਰੋ।
ਤੇ ਵੱਛੀ ਦਾ ਮੰਨ ਲਓ ਇਹ ਗੱਲ ਹੈਗੀ ਵੀ ਵੱਛੀ ਦਾ ਵੱਛੀ ਦਾ ਬੜਾ ਕਰਦੀ ਕਰ।
ਲਓ ਵੀ, ਸੋ ਥਣ ਵੇਖੋ ਦੋਸਤੋ, ਬਹੁਤ ਖੂਬਸੂਰਤ ਰੁੱਗ ਰੁੱਗ ਦਾ ਥਣ।
ਹਾਂਜੀ ਹਾਂ ਹਾਂਜੀ
ਤੇ ਇਹ ਵੀ ਕਰਮਾਂ ਵਾਲੀ, ਠੀਕ ਹੈ ਜੀ, ਕੱਲ ਪਰਸੋਂ ਦੀ ਸੂਈ ਆ ਤੇ ਬੌਲੇ ਤੇ ਵੀ ਚੱਲਣ ਡਈ ਆ।
ਹਾਂ
ਬੌਲਾ ਵੈਸੇ ਕਿੰਨਾ ਕੁ ਚੋਇਆ ਜੀ?
ਵੀਰ ਜੀ ਬੋਲਾ ਇਹਦੇ ਥੱਲੇ ਹੈਗਾ ਵਾ ਹੁਣ ਇਸ ਟਾਈਮ ਸੱਤ ਕਿਲੋ ਬੋਲਾ ਵੀਰ ਜੀ ਹੈਗਾ ਵਾ।
ਸੱਤ ਕਿਲੋ।
ਹਾਂਜੀ ਹਾਂਜੀ, ਛੇ ਸੱਤ ਕਿਲੋ ਬੋਲਾ ਜਿਹੜਾ ਵਾ ਨਾ ਵਧੀਆ ਆਰਾਮ ਨਾਲ ਹੈਗਾ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਫਿਰ ਇਹ ਆ ਵੀ ਕਰਮਾਂ ਵਾਲੀ ਨਾ ਸੀਲ ਸਲੱਗ ਵੀ ਬੜੀ ਆ, ਮਾੜਾ ਜਿਹਾ ਵੰਗਾ ਚਲੋ ਮੰਨ ਲਓ ਵੀ ਉਹਨਾਂ ਸੂਣ ਲੱਗਿਆ ਪਾਲਿਆ, ਹਿਲਦੀ ਨੀ ਗੀ। ਇਹ ਨਾ ਕੋਈ ਮੇਰਾ ਵੀਰ ਭਰਾ ਕਈ ਵਾਰੀ ਆਖੇ ਵੀ ਮੰਨ ਲਓ ਪਹਿਲਣ ਚਾਹੇ ਲੱਤਾਂ।
ਅੱਛਾ, ਇਹ ਸੂਈ ਆਪਣੇ ਕੋਲ ਹੀ ਹੈ ਕਿ ਅੱਗੋਂ ਅੱਗੋਂ ਆਈ ਸੂਈ ਕਿ ਆਪਣੇ ਉੱਥੇ ਸੂਈ ਆ?
ਹਾਂਜੀ, ਨਹੀਂ ਨਹੀਂ ਵੀਰ ਜੀ, ਆਪ ਉੱਥੇ ਸੂਈ ਆਈ। ਹਾਂਜੀ ਹਾਂਜੀ, ਉੱਥੇ ਵਧੀਆ ਵਧੀਆ ਜੇ ਮੈਂ ਨਾ ਮੈਂ ਲੈ ਲਈ, ਸ਼ਾਮੀ ਲੈ ਲਈ, ਮੈਂ ਕਿਹਾ ਸਵੇਰੇ ਖੜਾਂਗੇ, ਤੇ ਸਵੇਰੇ ਉਹਨੇ ਮੁੜ ਕੇ ਮੈਨੂੰ ਫੋਨ ਕਰਤਾ ਤੜਕੇ ਵੀਰ ਨੇ, ਉਹਦਾ ਵੀਰ ਤੁਹਾਡੀ ਵੈੜ ਸੂਪੀ ਆ ਇਹ।
ਜੇਰ ਜਰੂਰ ਉੱਥੇ ਪਾਈ ਆ। ਹਾਂ ਹਾਂ ਹਾਂ।
ਤੇ ਮੈਂ ਕਿਹਾ ਚੱਲ ਕੋਈ ਨਹੀਂ ਵੀਰ, ਮੈਂ ਕਿਹਾ ਜੇਰ ਜੂਰਾਂ ਦਾ ਅਜੇ ਪੈਣ ਵਾਲੀ ਆ, ਤੜਕੇ ਸੂਈ ਆ।
ਅੱਛਾ ਅੱਛਾ,
ਤੇ ਮੁੜ ਕੇ ਫਿਰ ਅਗਲੇ ਦਿਨ ਮੈਂ ਸ਼ਾਮੀ ਤੇ ਹਾਂਜੀ, ਤੇ ਚਵਾ ਚੂ ਬਹੁਤ ਵਧੀਆ ਸੰਧੂ ਸਾਹਿਬ ਕਰਮਾਂ ਵਾਲੀ ਦਾ, ਐ ਮਈਆਂ ਵਾਲਾ ਚਵਾ ਵਾ ਪੂਰਾ ਵਧੀਆ ਜਿਹਨੂੰ ਆਂਦੇ ਆ।
ਠੀਕ ਆ। ਹੌਲੀ ਹੌਲੀ। ਠੀਕ ਆ ਜੀ, ਠੀਕ ਆ।
ਹਾਂਜੀ, ਅਜੇ ਤੁਹਾਨੂੰ ਪਤਾ ਤਾਜੀ ਸੂਈ ਆ, ਫਿਰ ਇੱਕ ਓਪਰੇ ਸਾਹਮਣੇ ਤੁਹਾਨੂੰ ਪਤਾ ਡੰਗਰ ਆਉਂਦਾ, ਉਹਦਾ ਕਰਕੇ ਵੀ ਮੰਨ ਲਓ ਵੀ ਆ ਵੇਖੋ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਜੀ ਦੋਸਤੋ, ਠੀਕ ਆ ਜੀ, ਇਹ ਥਣ ਦੇਵਾ, ਬਾਕੀ ਥਣ ਤੁਹਾਨੂੰ ਤੁਸੀਂ ਆ ਸ਼ੇਪ ਵੇਖ ਲਓ।
ਹੂੰ
ਤੇ ਚਾਰ ਥਾਣਾ, ਚਾਰੇ ਥਣਾਂ ਦੀ ਵਿਰਲ ਬੁਰਲ ਬੇਸ਼ੱਕ ਥੋੜੀ ਹੋਊਗੀ ਪਰ ਥਣ ਬਹੁਤ ਸਵਾਦੀ ਹੈ, ਠੀਕ ਆ।
ਬੜਾ ਜੀ ਜਦੋਂ ਆਪਾਂ ਚੋਨੇ ਆ ਜੀ ਉਦੋਂ ਬੜੀ ਵਿੱਥ ਹੋ ਜਾਂਦੀ, ਉਹ ਥਣ ਲੰਮਾ ਵਾ ਥੋੜਾ ਜਿਹਾ ਨਾਲ ਜੁੜ ਜਾਂਦਾ ਵਾ।
ਹਾਂ
ਤੇ ਬਾਕੀ ਇਹ ਗੱਲ ਹੈਗੀ ਆ ਵੀ ਠੰਡੀ ਠੁੰਡੀ ਵੀ ਆ ਕਰਮਾਂ ਵਾਲੀ, ਕੋਈ ਨਹੀਂ ਮੰਨ ਲਓ ਵੀ ਗਰਮ ਗੁਰਮ ਨਹੀਂ ਕਹੀਏ, ਤੁਹਾਨੂੰ ਪਤਾ ਵੇਖੋ ਗਰਮ ਗੁਰਮ ਹੁੰਦੀਆਂ ਵਾ, ਉਹ ਤੁਹਾਨੂੰ ਪਤਾ ਡੰਗਰ ਨਵੇਂ ਤੋਂ ਡਰਦਾ ਡੁਰਦਾ ਵਾ।
ਹਾਂ ਹਾਂਜੀ,
ਬਾਕੀ ਚਵਾ ਚਵੂ ਦੀ ਵੀਰ ਜੀ ਪੂਰੀ ਆਪਣੀ ਗਰੰਟੀ ਹੋਊਗੀ, ਲੱਤ ਮਾਰੇ ਵਛੀ ਚਾਹੇ ਕੋਈ ਕਰੇ ਉਸ ਗੱਲ ਦੀ ਵੀ ਆਪਣੀ ਗਰੰਟੀ ਹੋਊਗੀ।
ਹੂੰ, ਠੀਕ ਆ। ਤੇ ਦੇ ਕਿੰਨੇ ਦੀ ਦਵਾਂਗੇ ਵੀਰੇ?
ਹਾਂਜੀ ਹਾਂਜੀ, ਪੂਰੀ ਵੀਰ ਜੀ ਦੇਣ ਨੂੰ ਮੰਨ ਲਓ ਇਹ ਗੱਲ ਹੈਗੀ ਆ ਵੀ ਆਪਾਂ ਛੱਤੀ ਹਜ਼ਾਰ ਦੀ ਦੇ ਦਈਏ।
ਛੱਤੀ ਹਜ਼ਾਰ ਦੀ।
ਹਾਂਜੀ, ਛੱਤੀ ਹਜ਼ਾਰ ਦੀ ਦੇ ਦਈਏ।
ਠੀਕ ਆ ਜੀ।
ਹਾਂਜੀ ਹਾਂਜੀ, ਬੱਚੀ ਚਲੋ ਚੰਗੀ ਆ, ਮੰਨ ਲਓ ਦੁੱਧ ਵੀਰ ਜੀ ਨੇ ਦਸ ਬਾਰਾਂ ਕਿਲੋ ਕਰਮ ਵਾਲੀ ਨੇ, ਜੇ ਕੋਈ ਸੇਵਾ ਮਗਰ ਵੀ ਬੱਚੀ ਬੜੀ ਵਧੀਆ ਵਾ।
ਹੂੰ, ਲਓ ਵੀ ਦੋਸਤੋ, ਠੀਕ ਆ।
ਤੇ ਬਾਕੀ ਇਹ ਆ ਵੀ ਚਲੋ ਹੁਣ ਤੁਹਾਨੂੰ ਪਤਾ ਜਿੰਨੇ ਵੀਰ ਨੇ, ਹੁਣ ਮੈਂ ਕਈ ਵਾਰੀ ਜਾਈਦਾ ਨਾ ਤੇ ਉਹ ਅਗਲੇ ਨੂੰ ਜ਼ਿਆਦਾ ਵੀ ਘੱਟ ਆਖੀਏ ਤੇ ਅਗਲਾ ਆਖਦਾ, ਹੁਣ ਤੁਹਾਨੂੰ ਪਤਾ ਜਿੰਨੇ ਪਾਲੀ ਆ, ਠੀਕ ਆ ਨਾ ਇਹ ਗੱਲ, ਪਾਲ ਕੇ ਤੇ ਏਡੀ ਕਰਕੇ ਸਵਾਈ ਆ, ਤੇ ਅਕਸਰ ਵਿਚਾਰੇ ਉਹਦਾ ਵੀ ਕੋਈ ਭੈਣ ਭਰਾ ਦਾ ਖਰਚਾ ਕਿੰਨਾ ਹੋਇਆ ਹੋਊ, ਠੀਕ ਹੈ ਨਾ ਗੱਲ।
ਹਾਂਜੀ, ਹਾਂ, ਬਸ ਬਸ।
ਤੇ ਬਾਕੀ ਚਲੋ ਜਿਹੜੇ ਵੀਰ ਭਰਾ ਨੇ ਗਾੜੀ ਵੀ ਕਹੇ ਨੇ ਤੁਹਾਨੂੰ ਪਤਾ ਲੈਣੀ ਗਾਹ ਕਰਮਾ ਲਈਏ ਗਾਹ।
ਲਓ ਜੀ, ਲਓ ਵੀ ਦੋਸਤੋ, ਛੱਤੀ ਹਜ਼ਾਰ ਆ।
ਹਾਂਜੀ
ਛੱਤੀ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਕੋਈ ਲੈਸ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ ਹਾਂਜੀ, ਕੋਈ ਨਹੀਂ ਕਰ ਦਾਂਗੇ, ਬਾਕੀ ਇਹ ਗੱਲ ਹੈਗੀ ਬਾਹਲਾ ਨਹੀਂ।
ਤੇ ਪਹਿਲਣ ਸੂਈ ਆ, ਮਗਰ ਵੀ ਵੱਛੀ ਆ, ਆਪ ਵੀ ਵੱਛੀ ਆ, ਠੀਕ ਆ।
ਹਾਂਜੀ ਹਾਂਜੀ, ਤੇ ਬਾਕੀ ਬੜੀ ਪਿਆਰੀ ਆ ਜੀ ਇਹ, ਤੁਹਾਨੂੰ ਪਤਾ ਵਾ ਮੰਨ ਲਓ ਇਹਨਾਂ ਦਾ ਦੁੱਧ ਦੁੱਧ ਬੜਾ ਇਹਨਾਂ ਦਾ ਵਧੀਆ ਦੁੱਧ ਹੁੰਦਾ ਵਾ, ਜਿਹਨੂੰ ਆਪਾਂ ਆਖ ਦਿੰਦੇ ਮੰਨ ਲਓ ਹੁਣ ਸੰਧੂ ਸਾਹਿਬ ਇਹਨੇ ਦਸ ਬਾਰਾਂ ਕਿਲੋ ਇਹਨੇ ਕਰਮਾਂ ਵਾਲੀ ਦਸ ਕਿਲੋ ਭਾਂਡੇ 'ਚ ਵੀ ਪਾਈ ਗਈ ਨਾ, ਤੇ ਮੰਨ ਲਓ ਵੀ ਜਿਹਨੇ ਡੇਢ ਲੱਖ ਰੁਪਈਆ ਮੈਂ ਤੇ ਲਾਉਣਾ ਨਾ, ਉਹ ਮੰਨ ਲਓ ਵੀ ਇਹਨੇ ਆ ਵੀ ਚਲੋ ਮੈਂ ਤਾਂ ਨਹੀਂ ਇਹਨੇ ਬਣਨਾ, ਬਾਕੀ ਇਹ ਗੱਲ ਹੈਗੀ ਵੀ ਸਾਰੀ ਵਧੀਆ ਫਰਿੱਜ ਚੋਂ ਦੁੱਧ ਨਹੀਂ ਮੁੱਕਣ ਦਿੰਦੀ, ਸਾਰੀਆਂ ਗਰਮ ਕਰਮਾਂ ਵਾਲੀ, ਤੇ ਮਗਰ ਵੀ ਵੱਛੀ ਆ, ਆਪ ਵੀ ਵੱਛੀ ਤੇ ਮਗਰ ਵੀ ਵੱਛੀ, ਤੇ ਪਰ ਪੀਸ ਤੁਹਾਨੂੰ ਪਤਾ ਵੇਖੋ ਵੀ ਉਸ ਤਰ੍ਹਾਂ ਜੇ ਆਪਾਂ ਗੱਲ ਗਿਣੀਏ ਤੇ ਸੰਧੂ ਸਾਹਿਬ ਨਗੀਨਾ ਹੀ ਆ ਨਾ ਉਸ ਤਰ੍ਹਾਂ ਹੈ।
ਲਓ ਵੀ ਆ, ਬਿਲਕੁਲ ਜੀ, ਬਿਲਕੁਲ। ਆ ਹੂੰ ਆ ਆ ਬਿਲਕੁਲ ਬਿਲਕੁਲ। ਨਗੀਨਾ ਨਗੀਨਾ ਕੇ ਨਗੀਨੇ ਨੂੰ ਨਗੀਨਾ ਹੀ ਕਵਾਂਗੇ ਆਪਾਂ, ਬਿਲਕੁਲ ਜੀ।
ਤੇ ਹਾਂਜੀ ਹਾਂਜੀ, ਤੇ ਬਾਕੀ ਚਲੋ ਹੈ।
ਲਓ ਜੀ, ਛੱਤੀ ਹਜ਼ਾਰ ਦੀ ਹੈ।
ਹਾਂਜੀ ਹਾਂਜੀ, ਤੇ ਕੋਈ ਨਹੀਂ ਕਰ ਦਾਂਗੇ ਮਾਨ ਤਾਨ, ਕੋਈ ਗੱਲ ਨਹੀਂ। ਤੇ ਬਾਕੀ ਇਹ ਆ ਵੀ ਵੱਛੀ ਵੀਰ ਜੀ ਬਹੁਤ ਵਧੀਆ ਵਾ।
ਠੀਕ ਹੈ ਜੀ। ਲਓ ਵੀ ਝੰਡੇ ਵੀ ਅੱਗੇ ਜਿਹੜੀ ਆਹ ਖੜੀ, ਇਹ ਉੱਚੇ ਬੱਚੇ ਜਾ ਗਈ ਸਾਹੀਵਾਲ।
ਹਾਂਜੀ ਹਾਂਜੀ, ਇਹ ਵੀਰ ਜੀ ਉੱਚੇ ਬੱਚੇ ਚ ਜੀ, ਇਹਦੇ ਥੱਲੇ ਵੀਰ ਦੀ ਦਸ ਗਿਆਰਾਂ ਕਿਲੋ ਦੁੱਧ ਵੀਰ ਜੀ ਵਧੀਆ ਤਿਆਰ ਕੰਡੇ ਵਾਲਾ, ਡਰਦੀ ਆ ਚਲੋ ਥੋੜੀ ਜੀ ਪਰ ਸੀਲ ਬੜੀ ਜੀ।
ਠੀਕ ਆ ਜੀ। ਅੱਛਾ ਜੀ, ਦਸ ਗਿਆਰਾਂ ਕਿਲੋ ਦੁੱਧ ਤੇ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ, ਸਮਾਂ ਵੀਰ ਜੀ ਮੰਨ ਲਓ ਇਹ ਆ ਵੀ ਇਹਨੂੰ ਆਪਾਂ ਨੂੰ ਉਹਨਾਂ ਨੇ ਇਹੋ ਗੱਲ ਕਹੀ ਆ ਵੀ ਇਹਨੂੰ ਢਾਈ ਤੋਂ ਤਿੰਨ ਮਹੀਨੇ ਹੋ ਗਏ ਆ ਮੰਨ ਲਓ ਸੂਈ ਨੂੰ।
ਅੱਛਾ ਜੀ।
ਵੱਛਾ ਵਾ, ਵੱਛਾ ਵੱਡਾ ਵਾ ਮਗਰ, ਬਾਕੀ ਗਾਂ ਵੀ ਚੰਗੀ ਲੰਮੀ ਲੰਮੀ ਵੱਛੀ ਵੈੜ, ਤੇ ਆ ਜੇ ਵੱਛਾ ਇਹਦੇ ਮਗਰ।
ਹੂੰ,
ਤੇ ਵੱਛੇ ਦਾ ਤੇ ਐਂ ਕਰਦੀ ਆ ਨਾ, ਮੰਨ ਲਾ ਕਰਮਾਂ ਵਾਲੀ ਵੀ ਜਿਵੇਂ ਸੂ ਘੇੜੀ ਹੁੰਦੀ ਆ। ਤੇ ਉਹ ਆਂਦਾ ਵੀ ਗਾਂ ਥੱਲੇ ਵੀਰ ਦੁੱਧ ਚੰਗਾ ਸੀ, ਆਂਦਾ ਵੀ ਪੰਦਰਾਂ ਸੋਲਾਂ ਕਿਲੋ ਵੀਰ ਅਸੀਂ ਦੁੱਧ ਚੋਂਦੇ ਰਹੇ ਤੇ ਥੱਲਿਓਂ, ਤੇ ਵੱਛਾ ਆਂਦਾ ਸਾਤੋਂ ਵਧੋ ਵਧੀ ਚੁੰਗ ਜਾਂਦਾ ਰਿਹਾ।
ਠੀਕ ਆ
ਉਹ ਫੜੀ ਉੱਤੇ ਪਰਾਂ ਕਰੀ।
ਠੀਕ ਆ ਠੀਕ ਆ ਜੀ।
ਹਾਂਜੀ ਹਾਂਜੀ। ਤੇ ਹਾਂਜੀ ਬਣੀ ਆ ਵੀਰ ਜੀ ਇਹਨੂੰ, ਅੱਜ ਇਹਨੂੰ ਹੋ ਗਏ ਆ ਦਸ ਪੰਦਰਾਂ ਦਿਨ, ਉਹਨੇ ਆਖਿਆ ਵੀ ਬਣੀ ਨੂੰ।
ਅੱਛਾ, ਬਣੀ ਬੁਣੀ ਵੀ ਹੈਗੀ ਅੱਗੇ? ਹਾਂ ਠੀਕ ਆ।
ਹਾਂਜੀ ਹਾਂਜੀ, ਟੀਕਾ ਭਰਾਇਆ ਵੀਰ ਜੀ ਉਹਨਾਂ ਨੇ।
ਲਓ ਵੀ, ਸੋ ਵੈੜ ਦੋਸਤੋ ਪੂਰੀ ਨਿੱਗਰ ਆ, ਸਾਹੀਵਾਲ ਕ੍ਰੋਸ ਅੰਗ ਚ ਆ ਗਈ ਆ।
ਹਾਂਜੀ ਹਾਂ ਤੇ ਹਾਂ
ਤੇ ਸੂਈ ਨੂੰ ਬੇਸ਼ੱਕ ਸਮਾਂ ਤੁਸੀਂ ਆਪਦੀ ਜੱਜਮੈਂਟ ਕਰ ਲਿਓ, ਕੋਈ ਤਿੰਨ ਮੰਨ ਲਿਓ, ਚਾਰ ਮੰਨ ਲਿਓ।
ਬਸ। ਹਾਂਜੀ
ਬੱਚਾ ਮਗਰ ਦੇ ਬੱਚਾ ਤੇ ਦਸ ਗਿਆਰਾਂ ਕਿਲੋ ਦੁੱਧ, ਤੇ ਬੱਚੇ ਦਾ ਵਸਾਹ ਨਹੀਂ ਖਾਂਦੀ ਕਿ ਜਿੱਦਾਂ ਇਹ ਵਹਿੜਾਂ ਨੂੰ ਥੋੜਾ ਜਿਹਾ ਹੁੰਦਾ ਵੀ ਬੱਚੇ ਦਾ ਜ਼ਿਆਦਾ ਕਰਦੀਆਂ।
ਹਾਂਜੀ।
ਠੀਕ ਆ।
ਫਿਰ ਵੀਰ ਜੀ ਕੋਈ ਵੰਗਾ ਨਹੀਂ, ਮੰਨ ਲਓ ਗਾੜੀ ਬੱਚਾ ਬੰਨ ਕੇ ਨਾ ਤੇ ਥੱਲੇ ਬਹਿ ਜਾਓ, ਥੱਲੇ ਬਹਿ ਜਾਓ।
ਹਾਂ ਹਾਂਜੀ
ਮੈਂ ਦੋ ਡੰਗ ਵੀਰ ਜੀ ਇਸ ਤਰ੍ਹਾਂ ਹੀ ਚੋ ਕੇ ਲਿਆਂਦੀ ਜੇ, ਗਾੜੀ ਆ ਬੱਚਾ ਬੰਨ ਕੇ ਨਾ ਗਾੜੀ, ਤੇ ਇਦਾਂ ਹੀ ਉਹ ਬਾਲਟੀ ਲੈ ਕੇ ਥੱਲੇ ਬਹਿ ਜਾਂਦੇ, ਕੋਈ ਵੰਗਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਠੀਕ ਆ। ਹਾਂ ਹਾਂ ਠੀਕ ਆ ਜੀ।
ਹਾਂਜੀ ਹਾਂਜੀ।
ਠੀਕ ਆ, ਠੀਕ।
ਤੇ ਬਾਕੀ ਇਹ ਆ ਵੀ ਚਵਾ ਚੂ ਵੀ ਬਹੁਤ ਵਧੀਆ ਵਾ। ਚਲੋ ਕੈਮਰੇ ਕੂਮਰੇ ਤੋਂ ਤੁਹਾਨੂੰ ਪਤਾ ਡੰਗਰ ਡਰਦਾ ਵਾ, ਚਵਾ ਚੂ ਬੜਾ ਵਧੀਆ ਕਰਮ ਵਾਲੀ ਨੂੰ ਲੱਗਾ।
ਹਾਂ ਬਿਲਕੁਲ।
ਤੇ ਮੰਨ ਲਓ ਫਿਰ ਕੋਈ ਇਹਨੇ ਤੁਹਾਨੂੰ ਪਤਾ
ਜਿਹੜਾ ਪੱਕਾ ਦੁੱਧ ਤੇ ਝੰਡੇ ਉਹ ਦਸ ਹੀ ਕਿ ਗਿਆਰਾਂ
ਵੀਰ ਜੀ, ਮੰਨ ਲਓ ਵੀ ਦਸ ਕਿਲੋ ਪੱਕਾ ਵੀਰ ਜੀ, ਦਸ ਕਿਲੋ ਦੀ ਆਪਣੀ ਫੁੱਲ ਗਰੰਟੀ ਆ।
ਜਿਹੜਾ ਚਵਾ ਦਾਂਗੇ ਹੈ।
ਹਾਂਜੀ, ਜੇ ਚਵਾਵਾਂਗੇ ਕਿ ਚੋਨੇ ਆ ਜੀ ਥੱਲੇ।
ਹਾਂ
ਅਜੇ ਤੁਸੀਂ ਹਿਸਾਬ ਲਾ ਲਓ ਵੀ ਇਹ ਚੋਈ ਜੇ ਸਾਢੇ ਅੱਠ ਨੌ ਵਜੇ ਦੀ ਚੋਈ ਹੈ ਨਾ ਜੀ ਭੈਣਾ, ਤੇ ਇਹ ਇੰਨੇ ਵਜੇ ਦੀ ਚੋਈ ਜੇ, ਤੇ ਵੇਖ ਲਓ ਵੈੜ ਥੱਲਿਓਂ ਫੇਰ ਜਾਗ ਆਈ ਜੀ, ਹਿਸਾਬ ਲਾ ਲਓ।
ਹੂੰ ਆ ਟਾਈਮ ਹੋ ਗਿਆ, ਦੁਪਹਿਰ ਢਲ ਗਈ, ਹੁਣ ਤਾਂ ਸ਼ਾਮ ਨੂੰ ਹੁੰਦਾ ਜਾਂਦਾ ਸਮਾਂ।
ਹਾਂਜੀ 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 ਹਾਂਜੀ। ਇਹ ਕਿਉਂ ਇਹ ਮੈਂ ਤੁਹਾਨੂੰ ਦੱਸਣ ਦਿਆਂ ਗੱਲ ਵੀ ਇਹ ਮੈਂ ਫੋਨ ਤੇ ਲਈ ਸੀ ਵੀ ਤੁਹਾਨੂੰ ਮੈਂ ਦੱਸਾਂ ਗੱਲ, ਤੇ ਸਵੇਰੇ ਮੈਂ ਇਹ ਚੋ ਕੇ ਪਾਸ ਕੀਤੀ ਆ।
ਅੱਛਾ
ਠੀਕ ਆ, ਰਾਤ ਮੰਨ ਲਓ ਇਹ ਰਾਤ ਆਪਾਂ ਵੀਡੀਓ ਕਾਲ ਤੇ ਚੋਈ ਸੀ, ਤੇ ਸਵੇਰੇ ਚਲੋ ਮੈਂ ਚੋਈ ਨਹੀਂ, ਸਵੇਰੇ ਮੈਂ ਖਾਲੀ ਕੀਤੀ ਸੀ, ਮੈਂ ਹਾਂ ਵੀ ਲੇਟ ਹੋ ਗਿਆ, ਤੇ ਮੰਨ ਲਓ ਵੀ ਬਹੁਤ ਲੇਟ ਚੋਈ ਆ।
ਠੀਕ ਆ। ਹਾਂ ਹਾਂ ਝੰਡੇ ਦਾ ਮੁੱਲ ਵੀ ਦੱਸ ਦੇ ਵੀਰ।
ਮੁੱਲ ਵੀਰ ਜੀ ਦੂਜਾ ਪੈਂਤੀ ਹਜ਼ਾਰ ਕਰਦੇ ਵੀਰ ਜੀ ਆਪਾਂ ਦਾ।
ਪੈਂਤੀ ਹਜ਼ਾਰ।
ਹਾਂਜੀ ਹਾਂਜੀ। ਤੇ ਹਾਂ ਨਾ ਵੀਰ ਜੀ ਇਹ ਦੂਜਾ ਤੇਤੀ ਹਜ਼ਾਰ ਦੀ ਦੇ ਦਈਏ।
ਹਾਂ ਨਾ ਕਿੱਥੋਂ ਤੱਕ ਹੋ ਜੂ? ਤੇਤੀ ਦੀ।
ਹਾਂਜੀ ਤੇਤੀ ਦੀ, ਹਾਂ ਨਾ ਤੇਤੀ ਦੀ ਦੇ ਦਈਏ। ਪਰ ਵੈੜ ਵੀਰ ਜੀ ਵੇਖੋ ਨਿੱਗਰ ਜੇ ਅੱਜ ਮੰਨ ਲਓ ਜੇ ਇਹਨੂੰ ਕਿਤੇ ਵੀਹ ਦਿਨ ਮਹੀਨਾ ਸੂਈ ਨੂੰ ਹੁੰਦਾ ਤੇ ਵੈੜ ਕੁੜਿਆ ਪੰਜਾਹ ਹਜ਼ਾਰ ਦੀ ਸੱਠ ਦੀ।
ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਗਾਂ ਵੀ ਕਰਮਾਂ ਵਾਲੀ ਨੇ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਥਣ ਥੁਣ ਪੂਰਾ ਵਧੀਆ ਓਕੇ ਥਣ ਜਿਹਨੂੰ ਆਪਾਂ ਆਖ ਦਿੰਦੇ ਆ।
ਲੋ ਸੋ ਦੋਸਤੋ ਪੈਂਤੀ ਹਜ਼ਾਰ ਮੰਗਾ ਤੇ ਤੇਤੀ ਹਜ਼ਾਰ ਦੀ ਹਾਂ ਨਾ।
ਵੇਖੋ ਤੇ ਹਾਂ ਹਾਂ ਮਈਆਂ ਵਾਂਗੂ ਮਈਆਂ ਵਾਂਗੂ ਜੀ ਮਾੜਾ ਜਿਹਾ ਬੱਚੇ ਦਾ ਮੂੰਹ ਲਵਾ ਕੇ ਥੱਲੇ ਬਹਿ ਜਾਓ, ਕੋਈ ਵੰਗਾ ਨਹੀਂ ਜੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਵੰਗਾ ਨਹੀਂ ਪਾਉਣਾ ਪੈਂਦਾ ਇਹਨੂੰ ਕੋਈ। ਹਾਂਜੀ, ਰੱਸੀ ਰੁੱਸੀ ਕੋਈ ਨਹੀਂ ਪਾਉਣੀ ਪੈਂਦੀ।
ਠੀਕ ਠੀਕ ਆ ਜੀ। ਆਹ ਬੱਚਾ ਇੱਕ ਵਾਰੀ ਫੇਰ ਵੇਖੋ।
ਹਾਂਜੀ ਹਾਂ ਬੱਚਾ ਜੀ। ਹਾਂਜੀ, ਅੱਜ ਇਹਨੂੰ ਮੇਰਾ ਵੀਰ ਭਰਾ ਕੋਈ ਮੰਨ ਲਓ ਵੀ ਵੀਹ ਕੁ ਦਿਨ ਪੰਦਰਾਂ ਵੀਹ ਦਿਨ ਉਹਨੇ ਆਖਿਆ ਵੀ ਟੀਕਾ ਭਰਾਏ ਨੂੰ ਹੋ ਗਏ ਆ ਵੀਰ ਜੀ ਇਹਨੂੰ।
ਠੀਕ ਆ
ਹਾਂ, ਬਾਕੀ ਉਹਨੇ ਤਾਂ ਮੁੰਡੇ ਨੇ ਚਲੋ ਇਹ ਗੱਲ ਆਖੀ, ਉਹਨੇ ਵੀਰ ਜੀ ਇਹ ਕਦੀ ਕਰਮਾਂ ਵਾਲੀ ਫਿਰੀ ਨਹੀਂ ਕਿ ਸਾਡੇ ਘਰ ਦੀ ਵਹਿਰ ਆ, ਘਰ ਦਾ ਰਵਾ ਵਾ।
ਠੀਕ ਆ ਠੀਕ ਆ ਠੀਕ ਆ ਜੀ।
ਤੇ ਬਾਕੀ ਵੇਖੋ ਜੰਮੀ ਪੁਲੀ ਲੰਮੀ ਲੁੰਮੀ ਵੇਖੋ ਕਿੱਡੀ ਹੈ, ਨਿੱਗਰ ਨੁੱਗਰ ਕਰਮਾਂ ਵਾਲੀ ਬਹੁਤ।
ਆ ਨਹੀਂ ਚੰਗੀ ਹੈ, ਨਿੱਗਰ ਨੁੱਗਰ ਬੜੀ ਹੈ, ਰਾਜੀ ਆ ਵਜਨ ਵਾਲੀ।
ਹਾਂ ਰਾਜੀ ਆ ਵਜਨ ਵਟੇ ਵਾਲੇ।
ਤੇ ਝੰਡੇ ਅੱਗੇ ਤੇ ਆ ਗਈ ਆ ਜਰਸੀ ਆ ਗਈ ਆਪਣੇ ਕੋਲ,
ਇਹ ਵੀਰ ਜੀ ਆ ਗਈ ਆ ਆਪਣੀ ਜਰਸੀ।
ਜਰਸੀ ਆ ਗਈ। ਸੂਆ ਇੱਕ ਨਵਾਂ ਸੂਰੀ ਅੱਗੇ
ਹਾਂਜੀ ਹਾਂਜੀ। ਸੂਆ ਵੀਰ ਜੀ ਐਰਕੀ ਤੀਜਾ ਸੂਣਾ ਜੀ ਇਹਨੇ।
ਤੀਜਾ ਸੂਆ, ਤੇ ਦਿਨ ਲੈ ਜੂ ਅਜੇ,
ਹਾਂਜੀ, ਤੀਜਾ ਸੂਆ ਸੂਣਾ ਜੀ ਇਹਨੇ। ਹਾਂਜੀ, ਦਿਨ ਖੜੂਗੀ ਵੀਰ ਜੀ, ਦਿਨ ਵੀ ਚਲੋ ਕੋਈ ਇਹ ਥੋੜੇ ਹੀ ਖੜਨੇ ਆ ਇਹਨੇ, ਜ਼ਿਆਦੇ ਨਹੀਂ ਆ, ਇੰਨੇ ਕੀ ਖੜੂਗੀ, ਅੱਠ ਸੱਤ ਦਿਨ ਹੀ ਦਸ ਦਿਨ ਖੜੂ ਵੱਧ ਤੋਂ ਵੱਧ।
ਲੈ ਜੂ ਦਸ ਕ।
ਲਓ ਦੋਸਤੋ, ਦਸ ਕੁ ਦਿਨ ਹਜੇ ਲੈ ਕੇ ਜਾਊਗੀ।
ਹਾਂ ਹਾਂ ਹਾਂ
ਜਰਸੀ ਆ ਤੇ ਬਿਲਕੁਲ ਗ੍ਰੇ ਕਲਰ ਦੇ ਵਿੱਚ ਆ, ਗ੍ਰੇ ਤੇ ਬਰਾਊਨ ਕਲਰ ਦਾ ਕੰਬੀਨੇਸ਼ਨ।
ਹਾਂ
ਸੂਆ ਦੂਜਾ ਦੱਸ ਰਿਹਾ ਵੀਰ ਝੰਡਾ ਸਿੰਘ।
ਹਾਂ।
ਬੋਦੀ ਵਾਲੀ ਬੱਚੀ ਆ, ਬੋਦੀ ਵਾਲੀ ਵੈੜ, ਠੀਕ ਆ ਜੀ। ਛੋਟੇ ਜਿਹੇ ਕੰਨ ਤੇ ਕੱਦ ਵਜਨ ਪੂਰਾ।
ਹੂੰ।
ਕੱਦ ਜਰਸੀਆਂ ਦੇ ਹਿਸਾਬ ਨਾਲ ਵੇਖੀਏ ਤੇ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ।
ਵਜਨ ਵਟਾ ਬੜਾ ਵੀਰ ਜੀ, ਧਿਆਨ ਨਾਲ ਪੁੱਤ, ਧਿਆਨ ਨਾਲ ਲੰਘ ਲੈਂਦੇ। ਹਾਂ
ਤੇ ਬਾਕੀ ਵਜਨ ਵਜਨ ਤੁਸੀਂ ਵੇਖ ਕੇ ਚੈੱਕ ਕਰੋ, ਪੇਟ ਪੂਟ ਪੂਰਾ ਭਾਰਾ ਤੇ ਲਾਏ ਪਈ ਆ, ਠੀਕ ਹੈ ਜੀ।
ਹਾਂ
ਲਾਉਣਾ ਸ਼ੁਰੂ ਕਰ ਲਿਆ, ਤਕਰੀਬਨ ਅੱਠ ਤੋਂ ਦਸ ਕੁ ਦਿਨ ਹਜੇ ਪਏ ਆ ਸੂਣ 'ਚ।
ਹਾਂਜੀ ਹਾਂ।
ਲੜਾ ਲੂੜਾ ਕਾਫੀ ਹੈ, ਢਿੱਲਾਂ ਬਹੁਤ ਜ਼ਿਆਦੀਆਂ, ਚੱਡਾ ਚੁੱਡਾ ਚੰਗਾ ਸੋਹਣਾ ਬਣਾਊਗੀ, ਠੀਕ ਆ।
ਪੂਰਾ ਝੋਲਾ ਝਾਲਾ ਵੇਖੋ ਕਿੱਡਾ ਤਗੜਾ ਸੰਧੂ ਸਾਹਿਬ, ਵੇਖੋ ਕਰਮ ਵਾਲੀ ਦਾ, ਠੰਡੀ ਸੀਲ ਫਿਰ ਬੜੀ ਕਰਮ ਵਾਲੀ ਆ।
ਹਾਂ,
ਵੇਖੋ ਲਾਏ ਪੂਰੀ ਪਈ ਆ, ਵੇਖੋ ਕਿੰਨੇ ਵਾਟੇ ਨੇ ਕਰਮ ਵਾਲੀ ਨੇ ਸਾਰੇ ਕੱਢਣੇ ਆ ਵੇਖੋ।
ਆਹ ਲਓ ਜੀ, ਠੀਕ ਆ,
ਠੀਕ ਆ। ਇੱਥੇ ਫਿਰ ਇਹ ਆ ਵੀ ਟੇਪਾ ਤੂਪਾ ਬੜਾ ਵਧੀਆ ਵਾ, ਮੰਨ ਲਓ ਇਹ ਆ ਵੀ ਕਰਮ ਵਾਲੀ ਦਾ ਉੱਥੋਂ ਤੇ ਕਰਕੇ।
ਠੀਕ ਆ।
ਹਾਂ
ਸੋ ਰੋਗਾਂ ਦੇ ਰੋਗਾ ਬਿਲਕੁਲ ਢਿੱਲਾ, ਲੜ ਲੁੜ ਬਹੁਤ ਜ਼ਿਆਦੇ।
ਹਾਂਜੀ ਹਾਂਜੀ। ਫਿਰ ਰਾਜੀ ਵੀ ਵੇਖੋ ਵਜਨ ਵੱਟਾ ਕਿਤਨਾ ਕਰਮ ਵਾਲੀ ਦਾ ਵੇਖੋ ਕਿ ਨਹੀਂ।
ਹੂੰ, ਬਹੁਤ ਖੂਬਸੂਰਤ ਆ, ਚੰਗੀ।
ਤੇ ਹਾਂਜੀ ਹਾਂਜੀ ਵੀਰ ਜੀ ਇਹ ਮੰਨ ਲਓ ਇਹ ਆ ਵੀ ਚਲੋ ਤੀਜਾ ਮੰਨ ਲਏ ਵੀਰ ਜੀ ਉਹਨਾਂ ਤੇ ਆਹ ਦੂਜਾ, ਆਪਾਂ ਵੀਰ ਜੀ ਤੀਜਾ ਮੰਨ ਲਏ ਕੋਈ ਵੀਰ ਭਰਾ, ਆਪਾਂ ਵੀ ਕਹਿੰਦੇ ਵੀ ਚਲੋ ਤੀਜੇ ਹੋਊ ਜੇ ਮੰਨ ਲਓ ਕਹੇ ਨੇ ਵੀ ਆਪਾਂ ਨੂੰ ਦੂਜਾ ਆਖਿਆ ਕਿ ਨਹੀਂ।
ਸੂਆ ਦੂਜਾ ਕਿ ਤੀਜਾ ਹੋ ਸਕਦੀ ਹੈ? ਠੀਕ ਹੈ ਜੀ। ਹਾਂ,
ਬਾਕੀ ਵੇਖੋ ਵਜਨ ਵੱਟੇ ਵਾਲੀ ਆ ਵੱਛੀ ਸੰਧੂ ਸਾਹਿਬ ਜੀ, ਜਿਸ ਤਰ੍ਹਾਂ ਮਰਜ਼ੀ ਜੀ ਮਰਜ਼ੀ ਮੰਨ ਲਓ ਤਸੱਲੀ ਕਰੇ ਜੀ।
ਕਿ ਆਪਣੀ ਵੇਖੋ। ਹਾਂ
ਆਪਾਂ ਸੰਧੂ ਸਾਹਿਬ ਫੁੱਲ ਤਸੱਲੀ ਕਰਕੇ ਲਿਆਈ ਦੀ ਆਪਦੇ ਵੱਲੋਂ ਵੀ ਮੰਨ ਲਓ ਭੈਣ ਭਰਾ ਕਈ ਆਪਣੇ ਤੇ ਯਕੀਨ ਬੜਾ ਕਰਦੇ ਆ ਤੇ ਫਿਰ ਇਹ ਆ ਵੀ ਡਰਦੇ ਰਹੀਦਾ ਵਾ ਵੀ ਗਲਤ ਨਾ ਚੀਜ਼ ਕਿਸੇ ਨੂੰ ਚੱਲ ਜੇ, ਠੀਕ ਹੈ ਨਾ ਗੱਲ।
ਹਾਂ, ਨਹੀਂ ਚਲ ਨਾ ਚਲੀ, ਬਿਲਕੁਲ ਜੀ ਬਿਲਕੁਲ। ਘੁੰਮ
ਤੇ ਬਾਕੀ ਉਸ ਚੀਜ਼ ਤੋਂ ਆਪਾਂ ਬਹੁਤ ਸੰਧੂ ਸਾਹਿਬ ਡਰਦੇ ਆ, ਕਿਉਂ ਮੁੜ ਕੇ ਨਾ ਸਾਨੂੰ ਆਪਾਂ ਨੂੰ ਜ਼ਿਆਦਾ ਹੁੰਦਾ ਜੇ ਕਿਸੇ ਵੇਲੇ ਕੋਈ ਅਗਲੇ ਨੂੰ ਪਰੇਸ਼ਾਨੀ ਆਉਂਦੀ ਨਾ, ਸਾਨੂੰ ਜ਼ਿਆਦਾ ਆਉਂਦੀ, ਲੈ ਯਾਰ ਅਗਲਾ ਸਾਡੇ ਕੋਲ ਚੀਜ਼ ਲੈ ਕੇ ਗਿਆ ਸਾਡੇ ਵਿਸ਼ਵਾਸ ਤੇ, ਤੇ ਮੰਨ ਲਓ ਅਗਲੇ ਨੂੰ ਪਰੇਸ਼ਾਨੀ ਆਈ ਆ।
ਹੂੰ ਆਉਂਦੀ ਹੈ ਬਿਲਕੁਲ।
ਤੇ ਪਰ ਉਹ ਕੰਮ ਆਪਾਂ ਵੀਰ ਜੀ ਉਹਦੇ ਤੋਂ ਬਿਨਾਂ ਜੇ ਕਿਸੇ ਵੇਲੇ ਕੋਈ ਗੱਲ ਹੈਗੀ ਵੀ ਆਪਾਂ ਪਹਿਲਾਂ ਵੀਰ ਜੀ ਦੱਸੀ ਦੀ ਹੈ, ਠੀਕ ਹੈ ਨਾ ਗੱਲ।
ਸਹੀ ਹੈ, ਸਹੀ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ। ਬਾਕੀ ਚੌਂ ਥਣਾਂ ਦੀ ਕੋਈ ਭਰਾ ਕੇ ਜੋ ਮਰਜ਼ੀ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੈ ਜੀ।
ਤੇ ਝੰਡੇ ਮੁੱਲ ਕੀ ਕਰਦੇ ਵੀਰੇ, ਤਾਂ ਕਿੱਥੋਂ ਕੁ ਤੱਕ ਦੇ ਦਾਂਗੇ?
ਮੁੱਲ ਤੇ ਵੀਰ ਜੀ ਭਾਵੇਂ ਇਹਦਾ ਜਿੱਡੀ ਵੈੜ ਆ ਭਾਵੇਂ ਪੰਜਾਹ ਵੀ ਕਰ ਲਈਏ ਜਾਇਜ਼ ਆ, ਪਰ ਨਹੀਂ ਵੀਰ ਜੀ ਚਲੋ ਸਾਹਮਣੀ ਸੁਹਮਣੀ ਪੈਣੀ ਮੇਰੇ ਵੀਰ ਭਰਾ ਨੂੰ ਕਹੇ ਨੂੰ ਬਤਾਲੀ ਹਜ਼ਾਰ ਦੀ ਦੇ ਦੀ, ਬਤਾਲੀ ਦੀ ਹੈਂ।
ਆ ਬਤਾਲੀ ਦੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ,
ਤੇ ਬਾਕੀ ਕੋਈ ਗੱਲ ਨਹੀਂ ਆ, ਜੇ ਕੋਈ ਮੇਰਾ ਵੀਰ ਭਰਾ ਕੋਈ ਫੋਨ ਲਾਵੇ ਕੋਈ ਨਹੀਂ ਮਾਨ ਤਾਨ ਕਰਾਂਗੇ। ਫੁੱਲ ਵੱਡੀ ਵੈੜ ਜੇ ਵੇਖੋ, ਠੀਕ ਹੈ ਨਾ ਗੱਲ ਅੱਜ।
ਲਓ ਵੀ ਦੋਸਤੋ, ਬਤਾਲੀ ਹਜ਼ਾਰ ਦੀ ਮਿਲ ਜੂਗੀ।
ਹਾਂਜੀ ਹਾਂਜੀ।
ਕੱਦ ਕੁੱਦ ਪੂਰਾ, ਠੀਕ ਹੈ ਜੀ, ਕੱਦ ਪੂਰਾ।
ਪੰਜਾਹ ਪਚਵੰਜਾ ਹਜ਼ਾਰ ਦੀ ਸੰਧੂ ਸਾਹਿਬ ਵੈੜ ਆ, ਜੇ ਅੱਜ ਵੈੜ ਸੂਈ ਹੁੰਦੀ ਨਾ ਮੰਨ ਲਓ ਤੇ ਪੰਜਾਹ ਮੰਨ ਲਓ ਇਹ ਗੱਲ ਪੰਜਾਹ ਪਚਵੰਜਾ ਹਜ਼ਾਰ ਦੀ ਬੱਚੀ ਆ।
ਹਾਂ ਹੂੰ ਹੂੰ
ਤੇ ਬਾਕੀ ਚਲੋ ਆਪਾਂ ਨੂੰ ਕਹੇ ਭੈਣ ਭਰਾ ਨੇ ਆਪਾਂ ਨੂੰ ਜਾਇਜ਼ ਦਿੱਤੀ ਤੇ ਆਪਾਂ ਵੀ ਜਾਇਜ਼ ਦੇ ਦੇਣੀ ਆ। ਤੇ ਬਾਕੀ ਇਹ ਆ ਵੀ ਪੂਰੀ ਆ ਵੇਖੋ ਲੰਮੀ ਲੰਮੀ ਵਜਨ ਲੋਟ ਵਾਲੀ ਆ ਬੱਚੀ।
ਆ ਪੂਰੀ ਪੂਰੀ ਜੀ, ਬਹੁਤ ਵਧੀਆ ਦੋਸਤੋ।
ਹਾਂਜੀ ਹਾਂਜੀ ਹਾਂ ਹਾਂ
ਬਾਕੀ ਕੱਦ ਵਜਨ ਪੂਰਾ, ਉਸ ਅਕੋਰਡਿੰਗ ਜਿਹੜਾ ਬਿਆਲੀ ਹਜ਼ਾਰ ਮੁੱਲ ਆ ਤੇ ਬਿਆਲੀ ਚ ਛੋਟ ਛਾਪਾ ਹੋ ਜਾਊਗਾ।
ਹਾਂਜੀ
ਤੇ ਇੱਕ ਲਾਸਟ ਵਿੱਚ ਤੁਹਾਨੂੰ ਤੋਕੜ ਗੱਬਣ ਮੱਝ ਦਿਖਾ ਦਿੰਦੇ ਆ, ਠੀਕ ਆ।
ਹਾਂਜੀ।
ਤੇ ਝੰਡੇ ਵੀਰ, ਇਹ ਤੋਕੜ ਗੱਬਣ, ਅੱਛਾ,
ਤੋਕੜ ਗੱਭਣ ਵੀਰ ਜੀ ਇਹ। ਇਹ ਛੇ ਮਹੀਨਿਆਂ ਦੀ ਵੀਰ ਜੀ ਗੱਭਣ ਆ ਤੇ ਛੇ ਕਿਲੋ ਦੁੱਧ ਜਿਹਦੇ ਥੱਲੇ।
ਇਹ ਕੀ ਚੱਕਰ?
ਇਹ ਮੰਨ ਲਓ ਵੀ ਛੇ, ਹਾਂਜੀ ਨਹੀਂ ਸੱਤ ਤਾਂ ਨਹੀਂ ਹੋਣਾ, ਪੰਜ ਹੋਊਗਾ ਹੁਣ ਗਾਂ ਨੇ ਘਟਣਾ।
ਇਹ ਸੱਤ ਮਹੀਨੇ ਦੀ ਗੱਭਣ ਹੋ ਗਈ, ਸੱਤ ਹੋ ਜਾਊਗਾ। ਸੱਤਾਂ ਮਹੀਨੇ ਦੀ ਗਾਂ ਹੋ ਗਈ, ਸੱਤ ਕਿਲੋ। ਆਹਾ,
ਫਿਰ ਇਹ ਆ ਵੀ ਇਹਦੇ ਪਤਾ ਗੱਲ ਕੀ ਆ, ਉਹ ਪੂਛ ਮਾਰਦੀ ਸੀ ਤੇ ਐ ਰੋਕ ਰੱਸੀ ਨਾਲ ਪੂਛ ਬੰਨ ਕੇ ਚੋਂਦੇ ਜੇ ਏਦਾਂ।
ਐ ਚਾਹੁੰਦੇ।
ਹਾਂ ਏਦਾਂ ਬੰਨ ਕੇ ਚੋਂਦੇ ਜੇ ਤੇ ਥੱਲੇ ਬਹਿ ਜੇ ਕੋਈ ਤੇ ਮੰਨ ਲਓ ਕਰਮਾਂ ਵਾਲੀ ਉਸੇ ਵੇਲੇ ਪਸਮ ਪੈਂਦੀ ਹੈ।
ਅੱਛਾ,
ਹਾਂ ਉਹ ਮੈਂ ਤੁਹਾਨੂੰ ਦੱਸਾਂ ਭਾਊ ਨੇ ਗਜਾਈ, ਉਹ ਘਰੇ ਨਹੀਂ ਸੀ ਤੇ ਕੁੜੀ ਚੋਣ ਲੱਗੀ ਤੇ ਉਹ ਤੋਂ ਮਿਲੀ ਨਾ ਤੇ ਉਹਨੇ ਆਉਂਦੇ ਰੱਸੀ ਜੀ ਫੜੀ। ਮੈਂ ਕੀ ਕਰਨ ਲੱਗਾ, ਉਹਨੇ ਇੱਥੋਂ ਘੁੱਟ ਕੇ ਬੱਧੀ ਇਹਦੀ ਪੂਛ ਤੇ ਬਹਿ ਗਿਆ ਥੱਲੇ, ਮਿੰਟ 'ਚ ਪਸਮ ਆਈ।
ਜਿਵੇਂ ਜਵਾਕਾਂ ਦੇ ਐ ਕਰਕੇ ਤੇ ਰਿਬਨ ਪਾ ਦਈਦਾ।
ਬਸ ਰਿਬਨ ਪਾ ਦਈਦਾ ਜਿਵੇਂ ਮੰਨ ਲਓ ਤੇ ਉਹ ਸੋਹਣੇ ਲੱਗਣ ਲੱਗ ਪੈਂਦੇ ਆ। ਤੇ ਚੁੱਪ ਕਰਕੇ ਵੇਖ ਲਓ ਵੀ ਉਸ ਤਰ੍ਹਾਂ ਕਿੱਡੀ ਮੱਝ ਵੇਖੋ, ਦੂਜਾ ਮਾਰਾ ਲੰਮੀ ਲੰਮੀ ਕਿੱਡੀ ਆ, ਉੱਚੀ ਅੱਚੀ।
ਹਾਂ, ਮੈਂ ਇੱਕ ਹਿਸਾਬ ਲਾਇਆ ਵੀ ਜੇ ਇਹਨੂੰ ਐ ਕਰਕੇ ਨਾ ਬੰਨਿਆ ਤਾਂ ਸਕਦਾ ਮਿਲੇ ਨਾ ਅੱਗੇ ਜਾ ਕੇ, ਇਹ ਦੱਸਣਾ ਜ਼ਰੂਰੀ ਹੈ।
ਨਹੀਂ ਹੋ ਹੋ ਸਕਦਾ। ਹਾਂ ਦੱਸਣਾ ਜ਼ਰੂਰੀ ਆ ਕਿਉਂ ਅਗਲਾ ਮੁੜ ਕੇ ਆਪਾਂ ਨੂੰ ਮੰਨ ਲਓ ਆਪਾਂ ਨੂੰ।
ਇਹ ਇੱਥੋਂ ਐ ਐ ਕਰਕੇ ਐ ਬੰਨਣੀ ਪੈਂਦੀ ਆ।
ਹਾਂਜੀ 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 ਇੱਥੋਂ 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 ਐ ਰੋਕ ਬੰਨਣੀ ਪੈਂਦੀ ਐ, ਇਦਾਂ ਇਦਾਂ ਬੰਨਣੀ ਪੈਂਦੀ ਹੈ ਵੀ ਉਹ ਮਾਰਨ ਤੋਂ ਉਹਨੇ ਤਾਂ ਸ਼ੁਰੂ ਤੋਂ ਗਜਾਈ ਵੀ ਮਾਰੇ ਨਾ ਤੇ ਫਿਰ ਹਾਂ ਤੇ ਮੂੰਹ ਮਾਂ ਤੇ ਉਹ ਤੁਹਾਨੂੰ ਪਤਾ ਫਿਰ ਇਹ ਆ ਵੀ ਉਹ ਡੰਗਰ ਦੀ ਆਦਤ ਬਣ ਜਾਂਦੀ ਹੈ।
ਹਾਂ, ਮਾਰੇ ਨਾ ਮੂੰਹ ਮਾ ਤੇ ਪੂਛ। ਹਾਂ ਲਓ ਦੋਸਤੋ, ਐ ਨਾ ਕੋਈ ਸਮਝੇ ਕੋਈ ਬਟਨਾ ਕੋਈ ਇੱਥੇ ਕੋਈ ਵੱਖਰਾ, ਇਹ ਮਿਲਣ ਮਿਲਾਉਣ ਦਾ, ਇਹ ਤਾਂ ਬੰਨਣਾ ਵੀ ਪੂਛ ਪਾਛ ਨਾ ਮੂੰਹ ਮਾਂ ਦੇ ਮਾਰੇ ਪਸ਼ੂ, ਕਈ ਨਾ ਪੂਛਾ ਪਾਛਾ ਮਾਰਦਾ ਆ।
ਹਾਂਜੀ ਹਾਂਜੀ ਤੇ ਆ ਬਟਨ। ਹਾਂਜੀ ਹਾਂਜੀ ਜੇ ਗੱਲ ਗਿਣੀਏ ਤੇ ਹੈ ਬਟਨ ਹੀ ਜੇ ਉਤਰਾ ਇਹ ਬਟਨ ਦਬਾਉਣਾ।
ਇਹ ਬਟਨ ਹੀ ਹੈ, ਇਹ ਸਮਝ ਕੇ ਬਟਨ ਹਾਂ, ਇਹ ਸਮਝ ਕੇ ਬਟਨ ਹੀ ਚੱਲਣਾ ਪੈਣਾ।
ਹਾਂਜੀ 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 ਬਾਕੀ ਮੈਂ ਚਲੋ ਇਹ ਠੰਡੀ ਧੀਰੀ ਕਰਮਾਂ ਵਾਲੀ ਸੁਭਾਅ ਸੁਭੂਵੇ ਦਾ ਵੇਖਿਆ ਵੀ ਬਹੁਤ ਕਰਮਾਂ ਵਾਲੀ ਦਾ ਠੰਡਾ ਮਿੱਠਾ ਸੁਭਾਅ ਵਾ।
ਛੇ ਮਹੀਨਿਆਂ ਦੀ ਦੋਸਤੋ ਗੱਭਣ ਤੇ ਛੇ ਕਿਲੋ ਦੁੱਧ ਪਹਾੜੇ ਤੇ।
ਹਾਂ ਚੈੱਕ ਪਾਸ ਵੀਰ ਜੀ, ਮੇਰੇ ਤੋਂ ਵੀਡੀਓ ਚੈੱਕ ਕਰਨ ਦੀ ਡਾਕਟਰ ਸਾਹਿਬ ਨੇ, ਮੈਂ ਆਪ ਖੁਦ ਚੈੱਕ ਕਰਾਈ ਆ।
ਅੱਛਾ, ਦੋਵੇਂ ਡੰਗ ਪਹਾੜੇ ਤੇ, ਪਹਾੜੇ ਤੇ।
ਮੰਨ ਲਓ ਇਹ ਗੱਲ ਹੈਗੀ ਆ। ਹਾਂਜੀ ਦੋਵੇਂ ਡੰਗ ਵੀਰ ਜੀ ਪਹਾੜੇ ਤੇ।
ਠੀਕ ਆ ਜੀ,
ਹਾਂਜੀ ਹਾਂਜੀ ਆਪਾਂ ਇਹ ਆ ਵੀ ਚੈੱਕ ਕਰਾਉਂਦਿਆਂ ਦੀ ਵੀਰ ਜੀ ਵੀਡੀਓ ਆਪਣੇ ਕੋਲ ਆ।
ਠੀਕ ਆ ਜੀ।
ਤੇ ਬਾਕੀ ਇਹ ਆ ਵੀ ਇਹ ਨਹੀਂ ਵੀ ਆਪਣੇ ਵੱਲੋਂ ਜੇ ਕਹੇ ਵੀਰ ਭਰਾ ਨੇ ਆਪਣੀ ਜ਼ਿੰਮੇਵਾਰੀ ਤੇ ਕਰਾਉਣੀ ਆ ਤੇ ਜੀ ਸਦਕੇ ਵੀਰ ਜੀ ਕਰਾ ਸਕਦਾ ਵਾ।
ਹਾਂਜੀ
ਆਪਾਂ ਨੂੰ ਇਹ ਨਹੀਂ ਗੱਲ ਕਹਿੰਦੇ ਆ ਵੇਖ ਲਓ ਭਾਵੇਂ ਵਿਖਾ ਦਿਓ ਭਾਵੇਂ ਵਿੱਚ। ਹਾਂਜੀ ਹਾਂ ਤੀਜੇ ਤੀਜੇ ਸੂਏ ਲਈ ਵੀਰ ਜੀ ਤਿਆਰ ਆ, ਦੋ ਸੂਏ ਉਹਨਾਂ ਸਾਡੀ ਘਰ ਦੀ ਝੋਟੀ ਆ ਤੇ ਤੀਜੇ ਸੂਏ ਲਈ ਵੀਰ ਜੀ ਤਿਆਰ ਆ।
ਹਾਂ, ਸੋ ਵੀਡੀਓ ਦੋਸਤੋ ਹੈਗੀ ਆ ਵੀਰ ਝੰਡਾ ਸਿੰਘ ਹੋਣਾ ਦੇ ਕੋਲ। ਠੀਕ ਆ ਜੀ।
ਥਣਾ ਥੁਣਾ ਦੀ ਵੀਰ ਜੀ ਆਪਣੀ ਫੁੱਲ ਗਰੰਟੀ ਆ। ਮਿੱਥੀਆਂ ਬੁੱਥੀਆਂ ਬੜੀਆਂ ਵਾ, ਚੱਡਾ ਚੁੱਡਾ ਵੀ ਐ ਪੂਰਾ ਅਜੇ ਕਰਮਾਂ ਵਾਲੀ ਦਾ ਹਰਿਆ ਵਾ।
ਹੂੰ
ਬਾਕੀ ਆ ਵੀ ਨਾਰਮਲ ਸੇਵਾ, ਚਲੋ ਜੇ ਕੋਈ ਸੇਵਾ ਕਰੂ ਕਿਲੋ ਖੰਡ ਵਧਾ ਵੀ ਸਕਦਾ। ਤੁਹਾਨੂੰ ਪਤਾ ਚਾਰ ਮਹੀਨੇ ਮਗਰਾ ਹੁਣ ਐਫ ਡੀ ਜਿਹੜੀ ਆ ਨਾ ਜੀ, ਮੰਨ ਲਓ ਆਪਾਂ ਬੈਂਕ 'ਚ ਜਮ੍ਹਾਂ ਕਰਾਈਏ ਤੇ ਉਹ ਸੱਤਾਂ ਸਾਲਾਂ 'ਚ ਡਬਲ ਹੋਣੀ ਆ।
ਹੂੰ ਆ
ਇਹ ਐਫ ਡੀ ਜਿਹੜੀ ਆ ਮੰਨ ਲਓ ਵੀ ਇਹ ਤੁਹਾਨੂੰ ਸਹੀ ਗੱਲ ਦੱਸੀਏ ਵੀ ਇਹ ਚੌਂ ਮਹੀਨਿਆਂ 'ਚ ਡਬਲ ਹੋਣ ਵਾਲੀ ਆ।
ਹਾਂ ਠੀਕ ਆ ਜੀ।
ਠੀਕ ਹੈ ਨਹੀਂ ਗੱਲ? ਹਾਂ ਬਾਕੀ ਇਹ ਆ ਵੀ ਚਲੋ ਤਾਂ ਕਈ ਹੁਣ ਬੰਦੇ ਲੈਂਦੇ ਹੀ ਇਹ ਆ ਵੀ ਆਖਣਗੇ ਵੀ ਤੋਕੜ ਗੱਭਣੀ ਮੰਨ ਲਓ ਅਸੀਂ ਲੈਣੀ ਆ।
ਆ ਹਰ ਬਿਲਕੁਲ ਜੀ, ਹਰ ਕੋਈ ਖਰੀਦਦਾਰ ਹੈਗਾ, ਤੋਕੜ ਗੱਭਣ ਖਰੀਦਣ ਵਾਲਾ ਹੈਗਾ।
ਠੀਕ ਹੈ ਨਾ ਗੱਲ? ਹਾਂਜੀ ਹਾਂਜੀ। ਫਿਰ ਇਹਨਾਂ ਦਾ ਹੁਣ ਤੁਸੀਂ ਜੇ ਇਹਦੇ ਕੱਲ ਇਹਦੇ ਕੋਲੇ ਪੰਜ ਛੇ ਕਿਲੋ ਸੰਧੂ ਸਾਹਿਬ ਦੁੱਧ ਆ ਨਾ, ਉਹ ਹਿਸਾਬ ਲਾ ਲਓ ਵੀ ਨਾਲ ਗਾਵਾਂ ਦੇ ਪੈ ਕੇ ਡੇਅਰੀ ਤੇ ਕੁਛ ਵੀ ਆ ਵੀ ਹਿਸਾਬ ਲਾ ਲਓ ਵੀ ਅੱਠਾਂ ਦਸਾਂ ਕਿਲੋ ਵਰਗਾ ਵਾ।
ਹੂੰ ਬਿਲਕੁਲ।
ਹਾਂਜੀ ਹਾਂਜੀ। ਤੇ ਕੱਦ ਵਿੱਚ ਇਹ ਵੀਰ ਜੀ ਮੁੱਲ ਇਹਦਾ ਪੈਂਹਠ ਹਜ਼ਾਰ ਰੁਪਈਆ ਵਾ, ਇਹ ਆਪਾਂ ਬਾਹਠ ਹਜ਼ਾਰ ਦੀ ਵੀਰ ਜੀ ਮੱਝ ਦੇ ਦਾਂਗੇ।
ਤੇ ਇਹ ਕਿੰਨੇ ਦੀ ਦੇ ਦੇਣੀ ਫਿਰ ਜੀ?
ਠੀਕ ਹੈ?
ਹੂੰ ਬਾਹਠ ਹਜ਼ਾਰ ਦੀ।
ਹਾਂਜੀ ਬਾਹਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਤੇ ਬਾਕੀ ਇਹ ਆ ਵੀ ਤੀਜੇ ਸੂਏ ਗਾਂ ਵੀਰ ਜੀ ਇਹਨੇ ਸੂਣਾ ਜੇ।
ਠੀਕ ਹੈ ਜੀ।
ਠੀਕ ਆ, ਉਹ ਪੂਰੀ ਕੱਦ ਵਜਨ ਵਾਲੀ ਆ, ਪੂਰੀ ਸੁਨੱਖੀ ਝੋਟੀ ਜੇ।
ਲਓ ਵੀ ਦੋਸਤੋ, ਬਾਹਠ ਹਜ਼ਾਰ ਦੀ ਅੱਜ ਮਿਲ ਜੂਗੀ ਤੁਹਾਨੂੰ।
ਹਾਂਜੀ ਹਾਂਜੀ।
ਇਹ ਦੋਸਤੋ ਤੋਕੜ ਗੱਬਣ ਮੱਝ ਸੀ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਤੀ ਹੈ।
ਹਾਂ
ਛੇ ਕਿਲੋ ਦੁੱਧ ਆ ਤੇ ਛੇ ਕੁ ਮਹੀਨੇ ਦੀ ਗੱਬਣ।
ਹਾਂ।
ਤੇ ਬਿਲਕੁਲ ਸੱਜਰ ਪਸ਼ੂ ਤੁਹਾਨੂੰ ਦਿਖਾਏ ਆ, ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਸੂਣ ਦੇ ਬਿਲਕੁਲ ਨੇੜ ਆ ਜਰਸੀ, ਇੱਕ ਉੱਚੇ ਬੱਚੇ ਦੇ ਵਿੱਚ ਆ। ਬਾਕੀ ਰੇਟ ਪੜਤਾ ਬੜਾ ਜਾਇਜ਼ ਆ ਦੋਸਤੋ, ਸਾਰੇ ਛੋਟੇ ਛੋਟੇ ਰੇਟਾਂ ਦੇ ਉੱਪਰ ਪਸ਼ੂ ਆ। ਬਾਕੀ ਆਪਣਾ ਤਾਲਮੇਲ ਤੁਸੀਂ ਬਿਠਾ ਲਿਓ, ਜਿੱਥੋਂ ਤੱਕ ਵੀ ਕਿਸੇ ਵੀਰ ਨੇ ਛੋਟ ਛੱਪਾ ਕਰਾਉਣਾ, ਮਾਨਤਾਨ ਕਰਾਉਣਾ, ਉਹ ਤੁਸੀਂ ਘਰ ਵਿਜ਼ਿਟ ਕਰਕੇ ਆਪਣਾ ਸਾਈ ਬਿਆਨਾ ਕਰਕੇ ਆ ਸਕਦੇ ਜੇ। ਲੈ ਵੀ ਝੰਡੇ ਵੀਰ, ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਹੈ ਵੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਹਾਂ
ਦੂਜਾ ਨੰਬਰ ਹੈਗਾ ਜੇ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ। ਪਿੰਡ ਕੈਰੋਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ,
ਨਜ਼ਦੀਕ ਆਪਾਂ ਕੈਰੋਂ ਗ੍ਰੈਂਡ ਪੈਲਸ ਦੇ ਲਾਗੇ ਆਪਾਂ ਵੀਰ ਜੀ ਵਿਜ਼ਿਟ ਕਰਨੀ ਹੈ। ਜਿੱਥੋਂ ਮੇਰਾ ਵੀਰ ਭਰਾ ਕੋਈ ਵੀ ਦੂਰੋਂ ਆਉਂਦਾ ਵਾ, ਲੋਕੇਸ਼ਨ ਭਾਵੇਂ ਲਾ ਲੇ ਗ੍ਰੈਂਡ ਕੈਰੋਂ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਆ ਜਾਊਗਾ ਜੀ ਆਪਣੇ। ਹਾਂਜੀ
ਲਓ ਦੋਸਤੋ, ਇਹ ਐਡਰੈਸ ਆ, ਐਡਰੈਸ ਤੁਸੀਂ ਕਨਫਰਮ ਕਰ ਲਿਓ।
ਹਾਂਜੀ।
ਤੇ ਪਿੰਡ ਤੁਸੀਂ ਕੈਰੋਂ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।